ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਆਪਣਾ ਨਵਾਂ ਸਫ਼ਰ ਸ਼ੁਰੂ ਕਰਨ ਲੱਗੇ ਹਾਂ ਤੇ ਆਪਾਂ ਸਾਈਕਲਾਂ ਤੇ ਸਫ਼ਰ ਕਰਨਾ। ਜਿਵੇਂ ਤੁਸੀਂ ਦੇਖ ਰਹੇ ਹੋ, ਸਾਈਕਲ ਆਪਣੇ ਤਿਆਰ ਖੜੇ ਨੇ ਤੇ ਆਪਾਂ ਦੋ ਜਣਿਆਂ ਨੇ ਸਫ਼ਰ ਕਰਨਾ। ਨਾਲ ਮੇਰਾ ਦੋਸਤ ਆ ਮਨਪ੍ਰੀਤ, ਉਹਨੇ ਕੈਮਰਾ ਫੜਿਆ ਹੋਇਆ। ਦੋਨਾਂ ਦੇ ਸਾਈਕਲ ਤਿਆਰ ਖੜੇ ਨੇ। ਤਕਰੀਬਨ ਸਮਾਂ ਸਵੇਰੇ 6:30 ਵਜੇ ਦਾ ਹੋ ਗਿਆ। ਪਿੰਡੋਂ ਸਫ਼ਰ ਸ਼ੁਰੂ ਕਰਨ ਲੱਗੇ ਹਾਂ ਆਪਾਂ। ਸਾਈਕਲਾਂ ਤੇ ਸਫ਼ਰ ਕਰਨਾ ਹਿਮਾਚਲ ਦਾ ਤੇ ਪਿੰਡ ਤੋਂ ਚੱਲਣ ਲੱਗੇ ਹਾਂ। ਬਾਕੀ ਨਾਲ ਦੀ ਨਾਲ ਸਾਰਾ ਵੀਡੀਓ ਦੇ ਵਿੱਚ ਆਪਾਂ ਅਪਡੇਟ ਦਿੰਦੇ ਰਵਾਂਗੇ ਤੇ ਦੇਖਦੇ ਹਾਂ ਵੀ ਕਿੰਨਾ ਕੁ ਸਫ਼ਰ ਆਪਾਂ ਤੇ ਇੱਕ ਦਿਨ ਦੇ ਵਿੱਚ ਕੱਢਦੇ ਹਾਂ। ਤੇ ਸਾਈਕਲਾਂ ਤੇ ਆਪਾਂ ਸਮਾਨ ਬੰਨ੍ਹਿਆ ਕੁਛ, ਬਾਈ ਮਾੜਾ ਜਿਹਾ ਨੇੜੋਂ ਦਿਖਾ ਦਿਓਗੇ। ਤੇ ਆਹ ਸਮਾਨ ਆ ਤੇ ਟੈਂਟ ਹੋ ਗਿਆ ਹਨਾ, ਆ ਬੈਗ ਹੋ ਗਿਆ, ਇਹ 'ਚ ਕੱਪੜੇ ਵਗੈਰਾ ਨੇ। ਬਾਕੀ ਆ ਵੀਡੀਓ ਬਣਾਉਣ ਵਾਸਤੇ ਹੋ ਗਈ ਆਪਣੀ ਟਰਾਈਪੋਡ। ਤੇ ਇੱਧਰ ਮਨਪ੍ਰੀਤ ਦੇ ਸਾਈਕਲ ਤੇ ਆਹ ਮੈਟ ਹੋ ਗਏ ਤੇ ਨਾਲ ਇਹਦੇ ਬੈਗ ਹੋ ਗਏ, ਕੱਪੜੇ ਵਗੈਰਾ। ਬਾਕੀ ਪਾਣੀ ਦੀਆਂ ਬੋਤਲਾਂ, ਆ ਛੋਟਾ ਬੈਗ, ਇਹਦੇ 'ਚ ਚਾਰਜਰ, ਪਾਵਰ ਬੈਂਕਾਂ, ਐਵੇਂ ਦਾ ਬਹੁਤ ਸਾਰਾ ਸਮਾਨ ਆ। ਤੇ ਚੱਲਦੇ ਆ ਆਪਾਂ ਇੱਥੋਂ, ਆਪਣਾ ਸਫ਼ਰ ਜਿਹੜਾ ਉਹ ਸ਼ੁਰੂ ਕਰਦੇ ਆ। ਤੇ ਸਾਡੀ ਕੋਸ਼ਿਸ਼ ਆ ਵੀ ਅੱਜ ਚੰਡੀਗੜ੍ਹ ਰੁਕੀਏ ਜਾ ਕੇ ਤੇ ਹਿਮਾਚਲ ਦੀਆਂ ਸੋਹਣੀਆਂ ਥਾਵਾਂ ਆਪਾਂ ਘੁੰਮਾਂਗੇ ਆਉਣ ਵਾਲੇ ਦਿਨਾਂ ਦੇ ਵਿੱਚ ਤੇ ਨਾਲ ਦੀ ਨਾਲ ਅੱਗੇ ਦੀਆਂ ਵੀਡੀਓ 'ਚ ਆਪਾਂ ਅਪਡੇਟ ਦਿੰਦੇ ਰਵਾਂਗੇ। ਸੋ ਬਣੇ ਰਹੋ ਆਪਣੇ ਸਫ਼ਰਾਂ ਦੇ ਨਾਲ। ਪਹਿਲਾ ਬਲੌਗ ਆ ਆਪਣਾ ਤੇ ਆਪਣੇ ਮਿੱਤਰਾਂ ਦੋਸਤਾਂ ਨਾਲ ਸ਼ੇਅਰ ਕਰਿਓ। ਚੱਲਦੇ ਹਾਂ ਆਪਾਂ ਇੱਥੋਂ, ਆਪਣਾ ਸਫ਼ਰ ਜਿਹੜਾ ਉਹ ਸ਼ੁਰੂ ਕਰਦੇ ਹਾਂ। ਜਿਵੇਂ ਆਪਾਂ ਸਾਰੀ ਜਾਣਕਾਰੀ ਦਿੱਤੀ ਹੈ ਵੀ ਆਪਾਂ ਨਵਾਂ ਸਫ਼ਰ ਜਿਹੜਾ ਉਹ ਸ਼ੁਰੂ ਕਰਨ ਲੱਗੇ ਹਾਂ ਪਿੰਡ ਤੋਂ ਹਨਾ। ਤੇ ਅੱਜ ਤਰੀਕ ਹੈਗੀ 12 ਅਪ੍ਰੈਲ, ਸਮਾਂ ਸਵੇਰੇ 6:30 ਵਜੇ ਦਾ। ਤੇ ਅੱਜ ਸਵੇਰੇ ਨਾ ਮੀਂਹ ਪੈ ਗਿਆ। ਅੱਜ ਜਿਵੇਂ ਤੁਸੀਂ ਸੜਕ ਦੇਖ ਰਹੇ ਹੋ, ਸੜਕ ਥੋੜੀ ਥੋੜੀ ਗਿੱਲੀ ਹੋਈ ਵੀ ਆ। ਮੌਸਮ ਬਹੁਤ ਵਧੀਆ ਹੋ ਗਿਆ, ਪਿਛਲੇ ਦਿਨਾਂ ਦੇ ਵਿੱਚ ਗਰਮੀ ਬਹੁਤ ਜ਼ਿਆਦਾ ਹੋ ਗਈ ਸੀ। ਤੇ ਪਿੱਛੇ ਆਪਣੇ ਸਾਈਕਲ ਤਿਆਰ ਖੜੇ ਨੇ, ਚੱਲਦੇ ਆਂ, ਖਿੱਚਦੇ ਆਂ ਆਪਾਂ ਸਫ਼ਰ। ਤੇ ਆਪਾਂ ਆਪਣਾ ਸਫ਼ਰ ਜਿਹੜਾ ਉਹ ਸ਼ੁਰੂ ਕਰ ਲਿਆ। ਤੇ ਇਹ ਪਿੰਡ ਤੋਂ ਲੈ ਕੇ ਚੰਡੀਗੜ੍ਹ ਦੀ ਜਿਹੜੀ ਉਹ ਦੂਰੀ ਹੈ, 75 ਕਿਲੋਮੀਟਰ ਤੋਂ ਲੈ ਕੇ 80 ਕਿਲੋਮੀਟਰ ਦੇ ਵਿੱਚ ਵਿੱਚ ਹੈ। ਤੇ ਆਪਣੀ ਕੋਸ਼ਿਸ਼ ਰਹੂਗੀ ਵੀ ਆਪਾਂ ਸ਼ਾਮ ਤੱਕ ਚੰਡੀਗੜ੍ਹ ਪਹੁੰਚ ਜਾਈਏ ਤੇ ਜਿੰਨਾ ਜਿੰਨਾ ਕੁ ਸਫ਼ਰ ਆਰਾਮ ਨਾਲ ਕਵਰ ਹੋਇਆ ਕਰੂ ਇੱਕ ਦਿਨ 'ਚ, ਉਹ ਆਪਾਂ ਕਰਿਆ ਕਰਾਂਗੇ ਹਨਾ। ਤੇ ਅੱਜ ਮੌਸਮ ਬਹੁਤ ਠੰਡਾ ਕਿਉਂਕਿ ਮੀਂਹ ਪੈ ਗਿਆ, ਜਿਵੇਂ ਪਹਿਲਾਂ ਦੱਸਿਆ, ਬਹੁਤ ਸੋਹਣਾ ਮੌਸਮ ਹੋਇਆ ਹੋਇਆ। ਤੇ ਚੱਲਦੇ ਆਂ, ਤਕਰੀਬਨ ਪਹਿਲਾ ਸ਼ਹਿਰ ਆਊ ਪਊਗਾ ਆਪਾਂ ਨੂੰ ਅਮਲੋਹ। ਤੇ ਅੱਗੇ ਮੈਂ ਵੀਡੀਓ ਪਾਉਣਾ ਹੁੰਦਾ, ਕਮੈਂਟ ਬਹੁਤ ਆਉਂਦੇ ਹੁੰਦੇ ਨੇ ਵੀ ਤੁਹਾਡਾ ਏਰੀਆ ਕਿਹੜਾ, ਫੋਨ ਆਉਂਦੇ ਹੁੰਦੇ ਨੇ। ਤੇ ਆਪਣਾ ਫਤਿਹਗੜ੍ਹ ਸਾਹਿਬ ਜ਼ਿਲ੍ਹਾ ਤੇ ਅਮਲੋਹ ਤਹਿਸੀਲ ਪੈ ਜਾਂਦੀ ਆ, ਅਮਲੋਹ ਤਹਿਸੀਲ ਦੇ ਵਿੱਚ ਪਿੰਡ ਆ ਆਪਣਾ। ਤੇ ਬਹੁਤ ਮੈਸੇਜ, ਬਹੁਤ ਕਮੈਂਟ ਆਉਂਦੇ ਨੇ ਬਾਈ ਕਿਹੜਾ ਏਰੀਆ ਤੁਹਾਡਾ। ਤੇ ਚੱਲਦੇ ਆ, ਬਾਕੀ ਨਾਲ ਦੀ ਨਾਲ ਜਿੱਥੇ ਜਿੱਥੇ ਮਤਲਬ ਰੋਕਾਂਗੇ, ਸਾਰੀ ਅਪਡੇਟ ਆਪਾਂ ਦਿੰਦੇ ਰਹਾਂਗੇ। ਤੇ ਸਾਈਕਲ ਤੇ ਇਹ ਪਹਿਲਾ ਸਫ਼ਰ ਹੈ ਆਪਣਾ ਵੀ ਆਪਣਾ। ਅੱਗੇ ਆਪਾਂ ਸਾਈਕਲਿੰਗ ਵਗੈਰਾ ਕਰਦੇ ਰਹਿੰਦੇ ਆ ਨਾ, ਉਰੇ ਜਾਂ ਪਿੰਡ ਟਾਈਮ ਹੁੰਦਾ 20 ਕਿਲੋਮੀਟਰ, 30 ਕਿਲੋਮੀਟਰ, 40 ਕਿਲੋਮੀਟਰ, ਤੇ ਲੰਬਾ ਸਫ਼ਰ ਇਹ ਪਹਿਲਾ ਸਾਈਕਲ ਤੇ। ਸਵੇਰੇ ਪਹਿਲਾਂ ਬੱਦਲ ਜਿਹੇ ਹੋਏ ਹੋਏ ਸੀ, ਹੁਣ ਸੂਰਜ ਪੂਰਾ ਚੜ੍ਹਿਆ ਆ। ਇੱਧਰ ਵੀਡੀਓ 'ਚ ਦੇਖੋ ਪੂਰਾ ਐਨ ਸੂਰਜ, ਤੇ ਦਿਨੇ ਧੁੱਪ ਪੂਰੀ ਪਊ। ਅਮਲੋਹ ਰਹਿ ਗਿਆ 6 ਕਿਲੋਮੀਟਰ। ਆ ਇੱਥੇ ਆ ਗਿਆ ਮੀਲ ਪੱਥਰ, 6 ਕਿਲੋਮੀਟਰ ਅਮਲੋਹ, ਪਹਿਲਾ ਸ਼ਹਿਰ ਪੈਣਾ ਜਿਹੜਾ ਆਪਾਂ ਨੂੰ ਚੰਡੀਗੜ੍ਹ ਨੂੰ ਜਾਂਦੇ ਹੋਏ। ਅਮਲੋਹ ਤੋਂ ਗੋਬਿੰਦਗੜ੍ਹ, ਗੋਬਿੰਦਗੜ੍ਹ ਤੋਂ ਵੱਡਾ ਹਾਈਵੇ ਚੜ੍ਹ ਜਾਂਗੇ ਜੀਟੀ ਰੋਡ।
ਤੇ ਉਹਦੀ ਕਹਾਣੀ ਵੀ ਦੱਸਾਂਗੇ ਆਪਾਂ ਜੀਟੀ ਰੋਡ ਦੀ, ਵੀ ਉਹਦਾ ਕੀ ਇਤਿਹਾਸ ਆ, ਉੱਥੇ ਜਾ ਕੇ ਕਰਾਂਗੇ ਗੱਲਬਾਤ। ਬਾਕੀ ਹੁਣ ਤੱਕ ਵਧੀਆ ਚੱਲ ਰਿਹਾ ਸਫ਼ਰ। ਤੇ ਅੱਜ ਪਹਿਲਾ ਦਿਨ ਆ, ਤਾਂ ਕਰਕੇ ਹੌਲੀ ਹੌਲੀ ਸੈਟਿੰਗ ਆਉਂਦੀ ਹੁੰਦੀ ਆ ਸਾਈਕਲਾਂ ਦੀ। ਜਿਵੇਂ ਸਾਰਾ ਸਮਾਨ ਹੈ ਹਨਾ, ਕਰੀ ਮਾੜਾ ਜਿਹਾ ਅੱਗੇ ਆ, ਜਿਵੇਂ ਸਮਾਨ ਆ ਸਾਰਾ ਹੌਲੀ ਹੌਲੀ ਸੈੱਟ ਕਰਕੇ ਹਨਾ, ਰਾਹ 'ਚ ਇੱਕ ਦੋ ਵਾਰ ਰੁਕੇ ਹਾਂ ਅਸੀਂ, ਹੌਲੀ ਹੌਲੀ ਦੇਖਣਾ ਪੈਂਦਾ ਵੀ ਕਿੱਥੇ ਸੈਟਿੰਗ ਆਉਂਦੀ ਆ ਸਮਾਨ ਦੀ, ਵੀ ਹਿਲਦਾ ਤਾਂ ਨਹੀਂ। ਤਾਂ ਕਰਕੇ ਅੱਜ ਪਹਿਲਾ ਦਿਨ ਸੈਟਿੰਗ ਆਉਣ ਨੂੰ ਲੱਗੂ, ਕੱਲ੍ਹ ਨੂੰ ਐਨ ਹਿਸਾਬ ਨਾਲ ਚੱਲੂ ਕੰਮ ਵਧੀਆ। ਚੰਡੀਗੜ੍ਹ ਤੋਂ ਜਦ ਅੱਗੇ ਨੂੰ ਆਪਾਂ ਜਾਵਾਂਗੇ ਹਿਮਾਚਲ ਵੱਲ ਨੂੰ। ਸਮਾਂ ਹੋ ਗਿਆ ਸਵੇਰ ਦੇ 7:30, ਆਪਾਂ ਪਹੁੰਚ ਗਏ ਸ਼ਹਿਰ ਅਮਲੋਹ। ਤੇ ਹਾਲੇ ਦੁਕਾਨਾਂ ਦੁਕੂਨਾਂ ਖੁੱਲੀਆਂ ਨਹੀਂ ਕਿਉਂਕਿ ਟਾਈਮ ਘੱਟ ਹੋਇਆ, 9 ਵਜੇ ਬਾਜ਼ਾਰ ਸਾਰਾ ਖੁੱਲਦਾ ਆ। ਅਮਲੋਹ ਸ਼ਹਿਰ ਆ ਇਹ, ਤਰਸੇਮ ਜੱਸੜ ਵਾਲਾ ਭਾਈ। ਜੇ ਕਿਤੇ ਬਾਹਰ ਜਾਂਦੇ ਆ ਜਾਂ ਅਮਲੋਹ ਦਾ ਨਾਮ ਲੈਂਦੇ ਆ, ਜਦੀ ਪੁੱਛ ਲੈਂਦੇ ਨੇ ਭਾਈ ਜੱਸੜ ਵਾਲਾ ਅਮਲੋਹ, ਉਹੀ ਅਮਲੋਹ ਆ ਭਾਈ ਇਹ ਤਰਸੇਮ ਜੱਸੜ ਵਾਲਾ। ਸਾਹਮਣੇ ਆ ਗਿਆ ਗੋਬਿੰਦਗੜ੍ਹ ਚੌਂਕ, ਸਾਹਮਣੇ ਵਾਲਾ ਰੋਡ ਜਾਊ ਗੋਬਿੰਦਗੜ੍ਹ ਨੂੰ, ਗੋਬਿੰਦਗੜ੍ਹ ਤੋਂ ਚੜਾਂਗੇ ਜੀਟੀ ਰੋਡ ਵੱਡਾ ਜਿਹੜਾ ਦਿੱਲੀ ਨੂੰ ਜਾਂਦਾ, ਉੱਥੋਂ ਫਿਰ ਮੁੜਾਂਗੇ ਚੰਡੀਗੜ੍ਹ ਮੋਹਾਲੀ ਨੂੰ। ਚਾਹ ਪੀਣੀ ਆ ਬਈ? ਲੈ ਭਾਈ ਨਾਲ ਦਾ ਸਾਥੀ ਕਹਿੰਦਾ ਚਾਹ ਪੀਣੀ ਹੈ, ਚਾਹ ਵਾਲਾ ਦੇਖਦੇ ਆਪਾਂ ਕੋਈ ਇੱਥੇ ਚੌਂਕ 'ਚ ਹੋਊਗਾ। ਇਹ ਗੋਬਿੰਦਗੜ੍ਹ ਵਾਲਾ ਚੌਂਕ ਆ, ਖੰਨੇ ਨੂੰ ਲੰਘ ਗਈ ਆ ਖੱਬੇ ਹੱਥ ਨੂੰ, ਖੜ ਜਾ ਉਰੇ। ਤੇ ਆਹ ਖੱਬੇ ਹੱਥ ਨੂੰ ਲੰਘ ਗਈ ਖੰਨੇ ਨੂੰ ਹਨਾ, ਆਹ ਲੰਘ ਗਈ ਇਧਰੋਂ ਪਟਿਆਲੇ ਨੂੰ ਸੜਕ, ਆਪਾਂ ਜਾਣਾ ਸਿੱਧਾ ਚੰਡੀਗੜ੍ਹ ਨੂੰ। ਆਓ ਜੀ, ਸਵਾਗਤ ਲਈ ਆ ਗਏ ਆਪਣੇ, ਆ ਸਵਾਗਤ ਲਈ ਬੁਲਾਏ ਨੇ ਇਹ ਸਪੈਸ਼ਲ। ਚੱਲੀ ਉਰੇ ਦੇਖ ਚਾਹ ਵਾਲਾ ਹੋਊ ਬਾਈ ਕੋਈ। ਆਪਾਂ ਐਨਕ ਲਾਉਣ ਲੱਗੇ ਆ, ਥੋੜਾ ਗਰਦਾ ਜਿਹਾ ਪੈਣ ਲੱਗ ਗਿਆ। ਗੋਬਿੰਦਗੜ੍ਹ ਹੈਗੀਆਂ ਨੇ ਫੈਕਟਰੀਆਂ ਬਹੁਤ, ਤੇ ਸਾਰਾ ਇਹ ਜਿਹੜਾ ਗੋਬਿੰਦਗੜ੍ਹ ਆ ਸ਼ਹਿਰ ਆ ਨਾ, ਇਹ ਸਾਰਾ ਇੱਥੇ ਫੈਕਟਰੀ ਨੇ, ਲੋਹੇ ਦਾ ਵਪਾਰ ਬਹੁਤ ਹੁੰਦਾ ਉਰੇ। ਪਹਿਲਾਂ ਇੱਕ ਆਪਾਂ ਮੇਨ ਵੀਡੀਓ ਵੀ ਪਾਈ ਹੋਈ ਆ ਅਲੱਗ ਤੋਂ, ਉਹਦੇ ਸਾਰਾ ਇਤਿਹਾਸ ਵੀ ਦੱਸਿਆ ਹੋਇਆ। ਬਾਕੀ ਆਪਾਂ ਜਾਂਦੇ ਜਾਂਦੇ ਤੁਹਾਨੂੰ ਦਿਖਾ ਵੀ ਦਵਾਂਗੇ। ਐਨਕਾਂ ਲਾ ਕੇ ਸਫ਼ਰ ਜਿਹੜਾ ਉਹ ਸ਼ੁਰੂ ਕਰਦੇ ਆ। ਓਕੇ ਬਾਈ, ਬਣ ਗਈ ਗੱਲ?
ਓਕੇ ਜੀ, ਹਾਂ ਹਾਂ।
ਆਪਾਂ ਪਹੁੰਚ ਗਏ ਸ਼ਹਿਰ ਮੰਡੀ ਗੋਬਿੰਦਗੜ੍ਹ ਹਨਾ। ਇਹ ਜਿਹੜਾ ਸ਼ਹਿਰ ਹੈ ਇੱਥੇ ਲੋਹੇ ਦਾ ਬਹੁਤ ਵੱਡਾ ਵਪਾਰ ਹੁੰਦਾ, ਲੋਹਾ ਨਗਰੀ ਜਾਂ ਸਟੀਲ ਨਗਰੀ ਦੇ ਨਾਮ ਨਾਲ ਇਹਨੂੰ ਜਾਣਿਆ ਜਾਂਦਾ ਸ਼ਹਿਰ ਮੰਡੀ ਗੋਬਿੰਦਗੜ੍ਹ। ਵੱਡੀਆਂ ਵੱਡੀਆਂ ਮਿੱਲਾਂ ਨੇ ਇੱਥੇ ਲੋਹੇ ਦੀਆਂ, ਲੋਹੇ ਦੀ ਢਲਾਈ ਹੁੰਦੀ ਹੈ। ਇਹ ਸ਼ਹਿਰ ਦੇ ਵਿੱਚ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਆਏ ਹੋਏ ਨੇ, ਉਹਨਾਂ ਦੀ ਇਹ ਚਰਨ ਛੋਹ ਪ੍ਰਾਪਤ ਧਰਤੀ ਹੈ ਤੇ ਉਹਨਾਂ ਨੇ ਇੱਥੇ ਵਰ ਦਿੱਤਾ ਹੋਇਆ ਵੀ ਇੱਥੇ ਲੋਹੇ ਦਾ ਬਹੁਤ ਵੱਡਾ ਤੇ ਖੁਸ਼ਹਾਲ ਵਪਾਰ ਹੋਊਗਾ। ਅੱਜ ਮੈਂ ਬਾਈ ਸਾਈਕਲਾਂ ਤੇ ਜਿਹੜੇ ਜਾ ਰਹੇ ਨੇ, ਇਹ ਸਾਰੇ ਮਿੱਲਾਂ ਦੇ ਵਿੱਚ ਜਾ ਰਹੇ ਨੇ ਕੰਮ ਕਰਨ ਵਾਸਤੇ। ਵੱਖ-ਵੱਖ ਸਟੇਟਾਂ ਦੇ ਵਿੱਚੋਂ ਇੱਥੇ ਆਏ ਹੋਏ ਨੇ ਕੰਮ ਕਰਨ ਨੂੰ ਹਨਾ, ਯੂਪੀ ਤੋਂ ਤੇ ਜਾਂ ਬਿਹਾਰ ਤੋਂ। ਲੋਹੇ ਦੀ ਬਹੁਤ ਵੱਡੀ ਮਤਲਬ ਲੋਹੇ ਦਾ ਬਹੁਤ ਵੱਡਾ ਵਪਾਰ ਹੈ, ਬਹੁਤ ਵੱਡੀ ਗਿਣਤੀ ਦੇ ਵਿੱਚ ਇੱਥੇ ਫੈਕਟਰੀਆਂ ਨੇ, ਸਰੀਆ, ਗਾਡਰ ਹਨਾ, ਤੇ ਐਵੇਂ ਦਾ ਸਾਰਾ ਕੁਝ ਬਣਦਾ। ਵੱਖ-ਵੱਖ ਸਟੇਟਾਂ ਦੇ ਟਰੱਕ ਖੜੇ ਮਿਲਦੇ ਨੇ ਉਰੇ ਆਪਾਂ ਨੂੰ, ਲੋਹਾ ਬਣ ਕੇ ਇੱਥੋਂ ਜਾਂਦਾ। ਤੁਸੀਂ ਦੇਖੋ ਟਰੱਕ ਖੜੇ ਹਨਾ, ਕੋਈ ਦਿੱਲੀ ਨੰਬਰ, ਕੋਈ ਜੈਪੁਰ ਦੇ ਟਰੱਕ, ਰਾਜਸਥਾਨ ਨੰਬਰ ਹਨਾ। ਆਹ ਲੋਹੇ ਨਾਲ ਲੋਡ ਹੋਏ ਹੋਏ ਟਰੱਕ।
ਗੁਰੂ ਸਾਹਿਬ ਦਾ ਵਰ ਮਿਲਿਆ ਹੋਇਆ, ਲੋਹੇ ਦਾ ਖੁਸ਼ਹਾਲ ਵਪਾਰ ਇੱਥੇ ਹੋਊਗਾ। ਤੇ ਇੱਥੇ ਟ੍ਰੈਫਿਕ ਬਹੁਤ ਹੁੰਦੀ ਹੈ ਸ਼ਹਿਰ 'ਚ, ਕਿਉਂਕਿ ਫੈਕਟਰੀਆਂ ਨੇ ਉਸ ਕਰਕੇ। ਤੇ ਅਸੀਂ ਇੱਕ ਵਾਰ ਆਹ ਟ੍ਰੈਫਿਕ ਕੱਢ ਕੇ ਨਾ ਸ਼ਹਿਰ ਨਿਕਲ ਕੇ ਫਿਰ ਚਾਹ ਪੀਵਾਂਗੇ ਕਿਤੇ। ਤਕਰੀਬਨ 4 ਕਿਲੋਮੀਟਰ ਰਹਿ ਗਿਆ ਇਹ ਮਤਲਬ ਪਿੰਡ ਆ, ਇਹ ਸ਼ਹਿਰ ਨੂੰ ਪਾਰ ਕਰ ਲਾਂਗੇ ਆਪਾਂ 4 ਕਿਲੋਮੀਟਰ ਲੰਘ ਕੇ, ਫਿਰ ਮੇਨ ਜਿਹੜਾ ਜੀਟੀ ਰੋਡ ਚੱਲ ਪਊ। ਇੱਧਰ ਸਾਰੀਆਂ ਮਿੱਲਾਂ ਮਿੱਲਾਂ ਨੇ, ਸਾਰੀਆਂ ਫੈਕਟਰੀਆਂ ਫੈਕਟਰੀਆਂ। ਸ਼ਹਿਰ ਮੰਡੀ ਗੋਬਿੰਦਗੜ੍ਹ ਪਾਰ ਕਰ ਰਹੇ ਸੀ, ਇੱਕ ਸਾਈਕਲ ਦੇ ਟਾਇਰ 'ਚ ਹਵਾ ਘੱਟ ਲੱਗ ਰਹੀ ਆ ਸਾਨੂੰ, ਜਾਂ ਤਾਂ ਪੈਂਚਰ ਪੂੰਚਰ ਹੋ ਗਿਆ ਇਹਦੇ 'ਚ, ਪਿਛਲੇ ਟਾਇਰ 'ਚ। ਆਹ ਤਾਂ ਨਹੀਂ ਲੱਗਿਆ ਹੋਇਆ ਕੁਛ? ਹਾਂ, ਨਾ ਨਾ, ਇਹਦਾ ਰਬੜ ਆ, ਇਹ 'ਚ ਹਵਾ ਘੱਟ ਆ। ਇਹਨੂੰ ਹੁਣ ਦਿਖਾਉਂਦੇ ਆ ਉਰੇ। ਇੱਥੇ ਮੇਖਾਂ ਮੁੱਖਾਂ ਬਹੁਤ ਡਿੱਗਦੀਆਂ ਨੇ, ਕਿਉਂਕਿ ਆਲੇ ਦੁਆਲੇ ਸਾਰੀਆਂ ਫੈਕਟਰੀਆਂ ਨੇ। ਛੋਟਾ ਛੋਟਾ ਲੋਹੇ ਦੀ ਹੈ ਨਾ ਕੰਕਰ ਜੇ, ਐਵੇਂ ਦੀਆਂ ਚੀਜ਼ਾਂ ਇੱਥੇ ਆਵੇਂ ਲੱਗਦੀਆਂ ਰਹਿੰਦੀਆਂ ਨੇ। ਮੈਨੂੰ ਇਹੀ ਡਰ ਸੀ ਬਾਈ ਨੋਨੇ, ਮੈਨੂੰ ਇਹੀ ਡਰ ਸੀ।
ਯਾਰ ਆ ਜਾਂਦੀ, ਮੈਂ ਕਿਹਾ ਨਹੀਂ ਵੀ ਹਵਾ ਘੱਟ
ਦੇਖ ਮੇਖ ਮੂਖ ਤਾਂ ਹੀ ਦਿਖਦੀ ਲੱਗੀ ਹੋਈ ਕਿਤੇ
ਨਹੀਂ, ਕੁਛ ਊਂ ਵਿੱਚ ਦੇ ਤਾਂ ਲੱਗ ਲੁੱਗ ਗਿਆ।
ਹਨਾ। ਚੱਲ ਫਿਰ ਐਂ ਕਰ, ਇੱਥੇ ਪੈਂਚਰ ਵਾਲਾ ਹੋਊ ਕੋਈ, ਪੈਂਚਰ ਵਾਲਾ ਦੇਖਣਾ ਪਊਗਾ ਹੁਣ ਸਾਨੂੰ।
ਚੱਲ ਆ ਦੇ
ਇਹ ਸਾਰਾ ਮੰਡੀ ਗੋਬਿੰਦਗੜ੍ਹ ਸ਼ਹਿਰ ਆ, ਟਰੱਕ ਹੀ ਟਰੱਕ ਮਿਲਣਗੇ ਤੁਹਾਨੂੰ ਉਰੇ। ਦੇਖ ਰੋਡ ਕੀ ਲੈ ਜਾ, ਉਰੇ ਮਿਲ ਜਾਣਾ ਕੋਈ ਨਾ ਕੋਈ। ਚੱਲ ਚੱਲ ਆਉਣਾ ਮੈਂ ਵੀ ਤੁਰਦਾ। ਸਫ਼ਰ ਦੇ ਪਹਿਲੇ ਦਿਨੇ ਮੈਨੂੰ ਲੱਗਦਾ ਵੀ ਕੰਮ ਹੋ ਗਿਆ ਟਾਇਰ ਦਾ। ਚਲੋ ਦੇਖਦੇ ਆ, ਕੋਈ ਨਹੀਂ, ਔਂਕੜਾਂ ਆਉਂਦੀਆਂ ਰਹਿੰਦੀਆਂ ਨੇ ਸਫ਼ਰ 'ਚ, ਰੋੜ ਕੇ ਲੈ ਕੇ ਜਾਊ ਹੁਣ।
ਤੁਸੀਂ ਹੁਣ ਉਹਨਾਂ ਨੂੰ ਦੱਸੋਗੇ ਵੀ ਐਂ ਬਸ
ਆਪਾਂ ਨੂੰ ਦੁਕਾਨ ਮਿਲੀ ਆ ਪੈਂਚਰ ਵਾਲੀ, ਬਹੁਤ ਔਖੀ, ਕਿਉਂਕਿ ਇੱਥੇ ਗੋਬਿੰਦਗੜ੍ਹ ਦੇ ਵਿੱਚ ਟਰੱਕਾਂ ਦਾ ਕੰਮ ਜ਼ਿਆਦਾ ਆ। ਸਾਰੀਆਂ ਵੱਡੀਆਂ ਦੁਕਾਨਾਂ ਮਿਲੀਆਂ ਟਾਇਰ ਵਾਲੀਆਂ, ਜਿੱਥੇ ਪੈਂਚਰ ਲਾਉਂਦੇ ਸੀਗੇ ਟਰੱਕਾਂ ਦੇ ਹਨਾ ਤੇ ਬੜੇ ਸਾਧਨਾਂ ਦੇ। ਉਰੇ ਸਾਈਕਲ ਵਾਲੀ ਆ ਇੱਕ ਦੁਕਾਨ ਮਸਾਂ ਮਿਲੀ ਆ। ਇਹਦੇ ਹੁਣ ਅਸੀਂ ਟਾਇਰ ਇਹ ਚੇਂਜ ਕਰਾ ਰਹੇ ਆ। ਪਹਿਲਾਂ ਟਾਇਰ ਚੇਂਜ ਕਰਾਉਣ ਦੀ ਸਲਾਹ ਹੈਗੀ ਸੀ, ਪਰ ਅਸੀਂ ਘੋਲ ਕਰ ਗਏ। ਟਾਇਰ ਇਹਦੇ ਪੁਰਾਣੇ ਨੇ ਬਿਲਕੁਲ, ਟਾਇਰ ਟਿਊਬ ਸਾਰਾ ਕੁਝ ਚੇਂਜ ਕਰਾ ਦੇਣਾ। ਐਵੇਂ ਆ ਰਾਹ 'ਚ ਫੇਰ ਆਪਾਂ ਨੂੰ ਮਤਲਬ ਪਰੇਸ਼ਾਨੀ ਆਊਗੀ। ਤੇ ਟਾਇਰ ਦੇਖਦੇ ਆ, ਮੁੱਲ ਬਣਾਉਣੇ ਆ ਅੰਕਲ ਨਾਲ। ਦੇਖੀ ਲੱਭੀ ਮੇਖ ਮੂਖ ਕੋਈ ਖਬਰ ਆ ਲੱਗ ਕੇ ਨਿਕਲ ਗਈ ਹੋਵੇ ਯਾਰ।
ਦੇਖ ਰਹੇ ਆ। ਹੂੰ
ਦੋਏ ਕਰਾ ਦਿੰਦੇ ਆ ਚੇਂਜ ਯਾਰ ਆਪਾਂ ਹੁਣ ਇਹਦੇ ਟਾਇਰ।
ਹੂੰ
ਇੰਨੀ ਕੁ ਪਰੇਸ਼ਾਨੀ ਤਾਂ ਆਉਂਦੀ ਹੁੰਦੀ ਆ ਸਫ਼ਰ, ਸਫ਼ਰ ਇਹਨੂੰ ਹੀ ਕਹਿੰਦੇ ਨੇ ਇਹਨਾਂ ਨੇ ਜਿਹਦੇ 'ਚ ਪਰੇਸ਼ਾਨੀ ਆਵੇ। ਸੂਰਜ ਪੂਰਾ ਚੜ੍ਹ ਗਿਆ ਐਨ। ਅਸੀਂ ਸੋਚਿਆ ਐ ਸੀ ਵੀ ਸਾਜਰੇ ਸਾਜਰੇ ਲੰਘਾਂਗੇ, ਕੁਝ ਪਿੰਡੋਂ ਵੀ ਅਸੀਂ ਅੱਧਾ ਕੁ ਘੰਟਾ ਲੇਟ ਹੋ ਗਏ। ਜਿਹੜਾ ਟਾਈਮ ਸੋਚਦੇ ਹੁੰਦੇ ਆ ਉਹ ਤੋਂ ਲੇਟ ਹੋ ਹੀ ਜਾਂਦਾ ਬੰਦਾ ਪਹਿਲੇ ਦਿਨ। ਹੁਣ ਖੋਲਣਗੇ ਅੰਕਲ ਹੁਣੀ, ਫੇਰ ਬਦਲਦੇ ਆ। ਇੱਕ ਐਕਸਟਰਾ ਉਹਨਾਂ ਨੇ ਇੱਕ ਟਿਊਬ ਵੀ ਆਪਾਂ ਐਕਸਟਰਾ ਲੈ ਜਾਂਗੇ ਨਾਲ, ਇੱਕ ਟਿਊਬ ਐਕਸਟਰਾ ਲੈ ਜਾਂਗੇ, ਜਿੱਥੇ ਪੈਂਚਰ ਹੋਵੇ ਉਹ ਟਿਊਬ ਪਾ ਕੇ ਹਵਾ ਭਰ ਕੇ ਕੰਮ ਚੱਲਦਾ ਹੋ ਜਾਇਆ ਕਰੂ।
ਇਹ ਚੀਜ਼ ਦੇ ਨਾਲ ਆਪਣਾ ਫਾਇਦਾ ਹੀ ਹੋਇਆ, ਕਿਉਂਕਿ ਜੇ ਅੱਗੇ ਕਿਤੇ ਹੋਰ ਜਾ ਕੇ ਆਪਾਂ ਫਸ ਜਾਂਦੇ ਫਿਰ ਕੰਮ ਖਰਾਬ ਹੋ ਜਾਂਦਾ।
ਹਾਂ ਹਾਂ, ਹੁਣ ਅਸੀਂ ਟਿਊਬ ਲੈ ਲਾਂਗੇ ਐਕਸਟਰਾ, ਇੱਕ ਟਿਊਬ ਇੱਥੇ ਬੰਨ ਲਾਂਗੇ ਪਿੱਛੇ, ਜਿੱਥੇ ਪੈਂਚਰ ਹੋ ਜਾਇਆ ਕਰੂ ਉੱਥੇ ਟਿਊਬ ਖੋਲ ਕੇ ਬਦਲ ਕੇ ਹਵਾ ਭਰ ਕੇ ਕੰਮ ਚੱਲ ਜਾਇਆ ਕਰੂ।
ਇਹ ਕੰਮ।
ਸਹੀ ਹੋ ਗਿਆ।
ਹਾਂ ਹਾਂ ਸਹੀ ਆ।
ਹੁਣ ਉਰੋਂ ਹੀ ਚੇਂਜ ਕਰਵਾ ਕੇ ਲੰਘ ਚੱਲਾਂਗੇ। ਸਹੀ ਆ ਨਾ ਗੱਲ?
ਇਹ ਹੋਣੇ ਤਾਂ ਪਹਿਲਾਂ ਹੀ ਸੀ ਚੇਂਜ, ਕਾਲ ਕਰ ਗਏ ਆਪਾਂ,
ਕਿਹਾ ਤਾਂ ਹੈਗਾ ਸੀ ਪਰ ਨਾਪੇ ਉੱਤੇ ਫਿਰ ਅੰਕਲ ਨੇ ਲੇਟ ਕਰ ਕਾਲ ਨਹੀਂ ਕਰੀ, ਅੰਕਲ ਨੇ ਲੇਟ ਕਰਤੇ ਯਾਰ।
ਕਾਲ ਕਰ ਗਏ ਸੀ, ਕਾਲ ਕਰ ਗਏ। ਹਾਂ, ਉਹ ਸਾਈਕਲਾਂ ਦੀ ਸਰਵਿਸ ਕਰਾਈ ਜਿੱਦਣ ਅਸੀਂ ਲੇਟ ਬਹੁਤ ਹੋ ਗਏ, 8 ਵੱਜ ਗਏ। ਫਿਰ ਇਸ ਕਹਾ ਚੱਲ ਕੋਈ ਨਹੀਂ ਦੇਖੀ ਜਾਊ। ਟੜਿੰਗ ਡਿੰਗ ਡਿੰਗ ਟੜਿੰਗ ਡਿੰਗ। ਟਾਇਰ ਪਵਾ ਰਹੇ ਹਾਂ ਸਾਈਕਲ ਦੇ ਨਵੇਂ, ਦੇਖਦੇ ਹਾਂ।
ਇਹ 300।
ਇਹ 300 ਦਾ ਜੀ,
ਹੋਰ ਦਿਖਾ ਦਿਓ।
ਇਹ 300 ਦਾ, ਆਹ 350 ਦਾ ਇੱਧਰਲਾ।
ਹੋਰ ਕਿਸ ਤਰ੍ਹਾਂ ਦਾ ਚਾਹੀਦਾ?
200-250 ਵਾਲਾ ਵੀ ਦਿਖਾ ਦਿਓ। ਦੇਖੋ
ਉਹ ਯਾਰ ਕੰਮ ਟਾਈਮ ਖਰਾਬ ਕਰਨਾ, ਟਾਈਮ ਵੀ ਖਰਾਬ ਕਰ ਰਹੇ ਹਾਂ, ਪੈਸੇ ਵੀ ਖਰਾਬ ਕਰ ਰਹੇ ਹਾਂ।
ਓਏ ਆਹੀ ਪਵਾ ਲਾ ਯਾਰ, ਅੰਕਲ ਨੇ ਕਹਿਤਾ।
ਕਹਿੰਦੇ ਸੇਫਟੀ ਹੈ ਨਾ, ਵਧੀਆ ਲੈ, ਰੋਜ਼ ਦਾ ਕੰਮ ਹੈ, ਇੱਕ ਦਿਨ ਦਾ ਚਲਾਉਣਾ ਨਹੀਂ ਆਪਾਂ ਨੇ, ਠੀਕ ਹੈ?
ਚਲੋ ਆਹ ਲਾ ਦਿਓ।
ਜੇ ਐਵੇਂ ਪਾਉਣਾ ਜਿਹੜੀ ਮਰਜ਼ੀ ਪਾ।
ਅੰਕਲ ਹੋਣੀ ਟਾਇਰਾਂ 'ਚ ਰਹਿੰਦੇ ਨੇ ਰੋਜ਼, ਪਤਾ ਅੰਕਲ ਨੂੰ ਕੁਛ ਨਹੀਂ ਹੁੰਦਾ, ਪਵਾ ਦੇ
ਚਲ ਪਵਾ ਲੈਣੇ ਫਿਰ, ਆਹ ਪਾ ਦਿਓ।
ਹਟਾ।
ਇਹਦੇ ਨਾਲ ਦੇ ਦੋ ਪਾ ਦਿਓ, ਫਿਰ ਇੱਕ ਹੋਰ ਪਾ ਦਿਓ।
ਲਓ ਭਾਈ ਟਾਇਰ ਆਪਾਂ ਦੋਏ ਚੇਂਜ ਕਰਾਤੇ ਹੁਣ, 350 ਰੁਪਈਆ ਦਾ ਕਹਿ ਰਹੇ ਨੇ ਅੰਕਲ ਹੋਣੀ ਨਾ। ਛੋਟਾ ਜਿਹਾ ਪੈਂਚਰ ਨਿਕਲਿਆ ਟਿਊਬ 'ਚ, ਮੇਖ ਲੱਗੀ ਹੋਈ ਸੀ। ਪਹਿਲੇ ਦਿਨ ਹੀ ਘੁਮਾਤਾ ਸਾਈਕਲ। ਆਹ ਟਾਇਰ ਨੇ ਏਵੀਏਟਰ ਕੰਪਨੀ ਦੇ ਨੇ। ਲਓ ਜੀ ਟਾਇਰ ਆਪਾਂ ਚੇਂਜ ਕਰਾਤੇ ਸਾਈਕਲ ਦੇ, ਤੇ ਟਾਇਰ ਬਦਲਾਤੇ, ਜਿਹੜੇ 'ਚ ਪੈਂਚਰ ਹੋਇਆ ਸੀ ਉਹਦੀ ਨਵੀਂ ਟਿਊਬ ਪਵਾਤੀ। ਹੁਣ ਬਣੀ ਆ ਨਾ ਉਹਨੇ ਗੱਲ। ਓਏ ਕਿੰਨੇ ਕਿੰਨੇ ਦੇ ਇਹ ਟਾਇਰ ਲੱਗੇ ਸੀ ਆਪਾਂ ਨੂੰ ਪਏ ਨੇ? 350 ਦਾ ਟਾਇਰ ਕਹਿੰਦੇ ਸੀ ਅੰਕਲ ਹੋਣੀ। ਬਾਕੀ ਹਲੇ ਹਿਸਾਬ ਵਗੈਰਾ ਕਰਦੇ ਆ। ਮੂਹਰਲਾ ਵੀ ਕਰਾਤਾ ਚੇਂਜ। ਲਓ ਜੀ ਨੌਜਵਾਨ ਸਾਈਕਲ ਚਲਾ ਕੇ ਦੇਖ ਰਿਹਾ। ਠੀਕ ਆ ਬਈ, ਓਕੇ। ਸਾਹਮਣੇ ਆ ਗਿਆ GT road ਤੇ ਆ ਗਿਆ ਬੋਰਡ ਚੰਡੀਗੜ੍ਹ 59 ਕਿਲੋਮੀਟਰ, ਦਿੱਲੀ 265, ਲੁਧਿਆਣਾ ਖੱਬੇ ਹੱਥ ਨੂੰ 50, ਅੰਮ੍ਰਿਤਸਰ 191। ਆਪਾਂ ਮੁੜਨਾ ਇੱਥੋਂ ਸੱਜੇ ਹੱਥ ਨੂੰ, ਯਾਨੀ ਕਿ ਚੰਡੀਗੜ੍ਹ ਵੱਲ ਨੂੰ। ਹਲੇ ਬੱਤੀਆਂ ਹੋਈਆਂ ਹੋਈਆਂ ਨੇ ਤੇ ਇੱਥੋਂ ਆਪਾਂ ਗੋਬਿੰਦਗੜ੍ਹ ਸ਼ਹਿਰ ਤੋਂ ਬਾਹਰ ਨਿਕਲ ਜਾਣਾ। ਆ ਸਾਹਮਣੇ ਮੇਨ ਰੋਡ ਚੱਲਦਾ GT road. 9 6 ਚੱਲਣ ਵਾਲੀ ਆ ਕੰਮ। ਗੋਬਿੰਦਗੜ੍ਹ ਤੋਂ ਆਪਾਂ ਵੱਡਾ GT road ਚੜ੍ਹ ਗਏ। ਇਹਦਾ ਨਾਮ ਆ ਨੈਸ਼ਨਲ ਹਾਈਵੇ 44, NH 44 ਇਹਦਾ ਨਾਮ ਆ। ਤੇ ਇਹ ਬਹੁਤ ਦੂਰ ਤੱਕ ਜਾਂਦਾ। ਪਹਿਲਾਂ ਪੁਰਾਣੇ ਸਮਿਆਂ ਦੇ ਵਿੱਚ ਇਹ ਜਿਹੜਾ ਰੋਡ ਸੀ ਇਹ ਪਾਕਿਸਤਾਨ, ਅਫਗਾਨਿਸਤਾਨ, ਹੁਣ ਵੀ ਜੇ ਆਪਾਂ ਗੂਗਲ ਮੈਪ ਤੇ ਦੇਖੀਏ ਨਾ, ਪਾਕਿਸਤਾਨ ਅਫਗਾਨਿਸਤਾਨ ਨੂੰ ਇਹ ਨਾਲ ਜੋੜਦਾ। ਪੁਰਾਣਾ ਰਾਹ ਇਹੀ ਸੀ, ਜਦੋਂ ਮੁਗਲ ਆਉਂਦੇ ਸੀ ਜਾਂ ਜਿਨ੍ਹਾਂ ਜਿਨ੍ਹਾਂ ਨੇ ਵੀ ਆਪਣੇ ਦੇਸ਼ ਤੇ ਰਾਜ ਕਰਿਆ, ਉਹ ਇਹੀ ਰਾਹ ਤੋਂ ਆਉਂਦੇ ਹੁੰਦੇ ਸੀ। ਪੁਰਾਣਾ ਰਾਹ ਇਹ ਆਪਣੇ ਦੇਸ਼ ਦਾ, NH 44 ਇਹਦਾ ਨਾਮ ਆ। ਇੱਧਰ ਸ਼੍ਰੀ ਅੰਮ੍ਰਿਤਸਰ ਸਾਹਿਬ ਹੈ ਤੇ ਇੱਧਰ ਨੂੰ ਹੈਗਾ ਦਿੱਲੀ। ਆਪਾਂ ਤਕਰੀਬਨ 10 ਤੋਂ 15 ਕਿਲੋਮੀਟਰ ਇਹਦੇ ਸਫ਼ਰ ਕਰਾਂਗੇ, ਫਿਰ ਆਪਾਂ ਇਹ ਤੋਂ ਉਤਰ ਜਾਂਗੇ ਖੱਬੇ ਹੱਥ ਨੂੰ ਚੰਡੀਗੜ੍ਹ ਵੱਲ ਨੂੰ, ਤੇ ਟ੍ਰੈਫਿਕ ਇਹਤੇ ਪੂਰੀ ਰਹਿੰਦੀ ਆ। ਚੱਲੀਏ ਬਈ ਜਵਾਨਾ, ਚੱਲ ਬਈ ਹੋ ਮੂਰੇ।
ਚੱਲ ਬਈ, ਜਿਵੇਂ ਆਪਾਂ ਦੱਸਿਆ ਵੀ ਇਹ ਪੁਰਾਣਾ ਰਾਸਤਾ ਹਨਾ, ਇਹ ਰਾਹਾਂ ਤੋਂ ਹੀ ਮਤਲਬ ਮੁਗਲ ਆਪਣੇ ਦੇਸ਼ ਦੇ ਵਿੱਚ ਆਏ ਸੀ ਜਾਂ ਜਿਹਨਾਂ ਵੀ ਆਪਣੇ ਦੇਸ਼ ਤੇ ਰਾਜ ਕਰਿਆ। ਇਹ ਮੁੱਖ ਮਤਲਬ ਰਾਹ ਹੁੰਦਾ ਸੀਗਾ, ਸਭ ਤੋਂ ਲੰਬਾ ਮਤਲਬ ਇਹ ਰੋਡ ਹੁੰਦਾ ਸੀ ਉਹ ਸਮਿਆਂ ਦੇ ਵਿੱਚ। ਤੇ ਆਪਾਂ ਪੁਲ ਚੜ੍ਹ ਗਏ, ਆਹ ਸਾਰਾ ਸ਼ਹਿਰ ਗੋਬਿੰਦਗੜ੍ਹ ਰਹਿ ਗਿਆ। ਤੇ ਇੱਥੇ ਪੁਲਾਂ ਤੇ ਹੁਣ ਚੜ੍ਹਾਈਆਂ ਉਤਰਾਈਆਂ ਪੈਣਗੀਆਂ ਆਪਾਂ ਨੂੰ ਥੋੜ੍ਹੀਆਂ ਥੋੜ੍ਹੀਆਂ। ਤੇ ਸੂਰਜ ਐਨ ਪੂਰਾ ਸਿਖਰ ਤੇ ਆ ਗਿਆ। ਸਰਹੰਦ ਤੋਂ ਆਪਾਂ 5 ਕਿਲੋਮੀਟਰ ਬਾਹਰ-ਬਾਹਰ ਖੜੇ ਆ। ਆਹ ਚੱਲਦੀ ਆ ਭਾਖੜਾ ਨਹਿਰ, ਤੇ ਬਹੁਤ ਲੰਬੀ ਨਹਿਰ ਆ ਇਹ ਭਾਖੜਾ, ਤੇ ਬਹੁਤ ਜ਼ਿਆਦਾ ਪਾਣੀ ਇਹ ਨਹਿਰ ਦੇ ਵਿੱਚ ਆਉਂਦਾ ਪਿੱਛੋਂ ਭਾਖੜਾ ਡੈਮ ਦੇ ਵਿੱਚੋਂ, ਤੇ ਇੱਧਰ ਨੂੰ ਜਾਂਦੀ ਆ, ਇੱਥੋਂ ਫਿਰ ਇਹ ਚਲੀ ਜਾਂਦੀ ਆ ਆਪਣੇ ਪਟਿਆਲੇ ਵੱਲ ਨੂੰ। ਆਹ ਮੇਨ ਜੀਟੀ ਰੋਡ ਹੈ, ਇਹ ਜੀਟੀ ਰੋਡ ਤੇ ਆਪਣਾ ਬਸ 5-6 ਕਿਲੋਮੀਟਰ ਦੇ ਸਫ਼ਰ ਰਹਿ ਗਿਆ। ਤੇ ਇਹ ਤੋਂ ਅੱਜ ਆਪਾਂ ਉੱਤਰ ਜਾਣਾ ਸਰਹੰਦ ਤੋਂ, ਤੇ ਉੱਥੋਂ ਆਪਾਂ ਚੰਡੀਗੜ੍ਹ ਵਾਲਾ ਰੋਡ ਜਿਹੜਾ ਉਹ ਫੜ ਲਾਂਗੇ। ਤੇ ਆਹ ਖੜੇ ਨੇ ਆਪਣੇ ਸਾਈਕਲ, ਇੱਥੇ ਪਾਣੀ ਪੂਣੀ ਪੀਣ ਲਈ ਜਿਹੜਾ ਆਪਾਂ ਰੁਕ ਗਏ ਸੀਗੇ ਦਮ ਲੈਣ ਵਾਸਤੇ। ਆਪਾਂ ਇੱਥੇ ਭਾਖੜਾ ਨਹਿਰ ਤੇ ਖੜੇ ਆ ਹਨਾ, ਪੁਲ ਦੇ ਉੱਪਰ, ਇੱਧਰ ਪਿੱਛੋਂ ਦੀ ਭਾਖੜਾ ਚੱਲਦੀ ਆ। ਇੱਥੇ ਬਹੁਤ ਸਾਰੀਆਂ ਗੱਡੀਆਂ ਆ ਕੇ ਰੁਕਦੀਆਂ ਨੇ ਤੇ ਪੁਲ ਦੇ ਉੱਪਰ ਰੁਕ ਕੇ ਕੁਛ ਨਾ ਕੁਛ ਸਮਾਨ ਲਿਫਾਫੇ ਦੇ ਵਿੱਚੋਂ ਨਹਿਰ ਦੇ ਵਿੱਚ ਸੁੱਟ ਜਾਂਦੇ ਨੇ ਹਨਾ। ਜਿਵੇਂ ਜਿਵੇਂ ਮਤਲਬ ਮੰਨਦੇ ਨੇ ਵੀ ਪਾਣੀ ਦੇ ਵਿੱਚ ਤੇਰਦੇ ਨੇ ਬਹੁਤ ਸਾਰਾ ਸਮਾਨ ਆ ਕੇ, ਤੇ ਮੈਨੂੰ ਲੱਗਦਾ ਵੀ ਪਾਣੀ ਐਂ ਖਰਾਬ ਹੁੰਦਾ। ਤੇ ਹੋਰ ਵੀ ਆਪਾਂ ਅੱਗੇ ਦੇਖਦੇ ਨੇ ਬਹੁਤ ਥਾਵਾਂ ਦੇ ਉੱਪਰ, ਤੇ ਨਹਿਰਾਂ ਦੇ ਵਿੱਚ ਆਪਾਂ ਐਵੇਂ ਲਿਫਾਫੇ ਜਿਹੜੇ ਉਹ ਦੇਖਣ ਨੂੰ ਮਿਲ ਜਾਂਦੇ ਨੇ ਆਪਾਂ ਨੂੰ। ਤੇ ਬਹੁਤ ਸਾਰੀਆਂ ਗੱਡੀਆਂ ਮੈਂ ਅੱਗੇ ਵੀ ਜਦੋਂ ਲੰਘਦੇ ਹੁੰਦੇ ਆ ਇੱਥੋਂ ਐ ਉਹਨਾਂ ਨੇ ਅੱਗੇ ਵੀ ਜਾਂ ਲੰਘਦੇ ਹੁੰਦੇ ਆ, ਮੈਂ ਅੱਗੇ ਵੀ ਬਹੁਤ ਵਾਰ ਦੇਖਦਾ। ਚੱਲ ਮੈਂ ਕਿਹਾ ਖੜ ਗਏ, ਤੇ ਬਹੁਤ ਗੱਡੀਆਂ ਰੁਕ ਗਈਆਂ ਸਾਡੇ ਖੜੇ ਖੜੇ, 5-6 ਗੱਡੀਆਂ ਰੁਕ ਗਈਆਂ। ਤੇ ਆਉਂਦੇ ਨੇ ਤੇ ਲਿਫਾਫੇ 'ਚੋਂ ਸਮਾਨ ਵਿੱਚ ਢੇਰੀ ਕਰ ਦਿੰਦੇ ਨੇ, ਤੇ ਲਿਫਾਫੇ ਵੀ ਪੁਲ ਤੇ ਹੀ ਪਏ ਨੇ, ਇੱਥੇ ਪਿੱਛੇ ਬਹੁਤ ਲਿਫਾਫੇ ਪਏ ਨੇ ਉਧਰ, ਤੇ ਐਂ ਪਾਣੀ ਆਪਣਾ ਖਰਾਬ ਹੁੰਦਾ। ਇੱਥੇ ਆਪਾਂ ਰੁਕੇ ਸੀਗੇ ਚਾਹ ਪੀਣ ਵਾਸਤੇ, ਇੱਕ ਇੱਕ ਕੱਪ ਚਾਹ ਦਾ ਪੀਤਾ ਤੇ ਨਾਲ ਦੋ ਦੋ ਬਿਸਕੁਟ ਖਾਧੇ ਨੇ। ਤੇ ਇੱਥੋਂ ਚਾਹ ਪੀ ਕੇ ਹੁਣ ਚੱਲਦੇ ਆਂ, ਹੁਣ ਰੁਕਾਂਗੇ ਸਿੱਧਾ ਗੁਰਦੁਆਰਾ ਸਾਹਿਬ ਫਤਿਹਗੜ੍ਹ ਸਾਹਿਬ। ਇਹ ਦੁਕਾਨ ਸੀ ਅੰਕਲ ਦੀ ਇੱਥੇ ਬਾਈ ਦੀ, ਜੀਟੀ ਰੋਡ ਦੇ ਉੱਪਰ। ਬਸ 2 ਕਿਲੋਮੀਟਰ ਇਹ ਰਹਿ ਗਿਆ, ਇੱਥੋਂ ਆਪਾਂ ਉਤਰ ਜਾਂਗੇ ਜੀਟੀ ਰੋਡ ਤੋਂ ਫਤਿਹਗੜ੍ਹ ਸਾਹਿਬ ਵੱਲ ਨੂੰ। ਚੱਲੀਏ ਬਾਈ। ਸਾਹਮਣੇ ਖੜੇ ਨੇ ਸਾਈਕਲ, ਛਾਂ ਚ ਲਾਤੇ ਸੀਗੇ ਸਾਈਕਲ, ਧੁੱਪ ਕਾਫੀ ਹੋ ਗਈ, ਛਾਂ ਜੀ ਦੇਖ ਕੇ ਲੱਭ ਕੇ ਖੜਾ ਦਈਦੇ ਨੇ। ਹੈਂ ਇੱਥੇ ਹੀ ਪਾ ਲਾ, ਉੱਪਰਲੇ ਚ ਪਾ ਲਾ, ਪਰ ਐਂ ਇੱਧਰੋਂ ਬਾਰ-ਬਾਰ ਕੱਢਣਾ ਪੈਂਦਾ ਬਟੂਆ ਤੇਰੇ ਲਵੇ ਰਹਿੰਦਾ। ਇਹ ਕੈਸ਼ੀਅਰ ਬਣਾਤਾ ਆਪਾਂ ਮਨਪ੍ਰੀਤ ਨੂੰ, ਸਾਰੇ ਟੂਰ ਦਾ ਕੈਸ਼ੀਅਰ ਆ। ਟਾਈਮ ਕਿੰਨਾ ਹੋ ਗਿਆ ਸਮਾਂ? ਟਾਈਮ ਦੱਸ ਦੇ ਇੱਕ ਵਾਰ। 10:15। ਠੀਕ ਆ ਜੀ, 10:15 ਹੋ ਗਏ ਤੇ ਬਸ ਪਹੁੰਚ ਗਏ ਆਪਾਂ ਫਤਿਹਗੜ੍ਹ ਸਾਹਿਬ, ਗੁਰਦੁਆਰਾ ਸਾਹਿਬ ਰੁਕਦੇ ਆ ਹੁਣ। ਚੱਲ ਵੀ ਮੁੰਡਿਆ, ਪਹੁੰਚ ਗਏ ਜੀ ਸ਼ਹੀਦਾਂ ਦੀ ਧਰਤੀ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ। ਤੇ ਹੁਣ ਇੱਥੇ ਆਪਾਂ ਗੁਰਦੁਆਰਾ ਸਾਹਿਬ ਰੁਕਾਂਗੇ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਂਗੇ ਤੇ ਨਾਲੇ ਇੱਥੇ ਲੰਗਰ ਪ੍ਰਸ਼ਾਦਾ ਛਕਾਂਗੇ ਆਪਾਂ। ਸਾਹਮਣੇ ਆ ਗਿਆ ਚੌਂਕ, ਮੋੜ ਕਹਿੰਦੇ ਨੇ ਇਹਨੂੰ ਇੱਧਰਲੇ ਏਰੀਆ ਵਾਲੇ ਸਾਡੇ ਵਾਲੇ। ਜੇ ਕਿਸੇ ਨੇ ਕਹਿਣਾ ਹੋਵੇ ਕਿੱਥੇ ਖੜਾ ਭਾਈ, ਮੋੜਾਂ ਤੇ ਖੜਾ।
ਸ਼ਹੀਦਾਂ ਦੀ ਧਰਤੀ ਸ੍ਰੀ ਫਤਿਹਗੜ੍ਹ ਸਾਹਿਬ। ਸਾਹਮਣੇ ਜਿਹੜਾ ਰੋਡ ਆਉਂਦਾ, ਇਧਰੋਂ ਆਪਾਂ ਆਏ ਆ ਜੀਟੀ ਰੋਡ ਤੋਂ ਉਤਰ ਕੇ, ਤੇ ਆਪਾਂ ਆਹ ਰੋਡ ਜਾਣਾ ਚੰਡੀਗੜ੍ਹ ਨੂੰ। ਤੇ ਇਧਰ ਆਪਾਂ ਰੁਕਾਂਗੇ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਵਿਖੇ, ਉੱਥੇ ਦਰਸ਼ਨ ਕਰਾਂਗੇ, ਨਾਲੇ ਪ੍ਰਸ਼ਾਦਾ ਛਕਾਂਗੇ। ਤੇ ਆਹ ਚੌਂਕ ਦੇ ਵਿੱਚ ਆਪਾਂ ਖੜੇ ਸੀਗੇ, ਬਾਬਾ ਬੰਦਾ ਸਿੰਘ ਬਹਾਦਰ ਜੀ। ਤੇ ਇੱਥੋਂ ਚੱਲਦੇ ਆਂ, ਸਾਈਕਲ ਇੱਥੇ ਫੁੱਟਪਾਥਾਂ ਦੇ ਉੱਪਰ ਲਾ ਲੈਣੇ ਹੁੰਦੇ ਆਪਾਂ, ਫਿਰ ਰੋਡ ਤੇ ਫਿਰ ਔਖਾ ਹੁੰਦਾ। ਆਪਾਂ ਪਾਣੀ ਦੀ ਬੋਤਲਾਂ ਭਰਦੇ ਆ ਯਾਰ ਉੱਥੋਂ ਜਾ ਕੇ, ਹਨਾ? ਪਾਣੀ ਭਰਦੇ ਆ ਗੁਰਦੁਆਰਾ ਸਾਹਿਬ ਤੋਂ ਤੇ ਪ੍ਰਸ਼ਾਦਾ ਛਕ ਕੇ ਫੇਰ ਚੱਲਦੇ ਆ। ਟਾਈਮ ਦੇਖੀ ਕਿੰਨਾ ਹੋ ਗਿਆ? 10:45। ਬਸ ਇੱਥੋਂ ਥੋੜੀ ਦੂਰੀ ਤੇ ਨੇ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ। ਆਪਾਂ ਪਹੁੰਚ ਗਏ ਜੀ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਵਿਖੇ, ਸ਼੍ਰੀ ਫਤਿਹਗੜ੍ਹ ਸਾਹਿਬ। ਤੇ ਇਹ ਸਥਾਨ ਤੇ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਦੀਆਂ ਪਵਿੱਤਰ ਦੇਹਾਂ ਦਾ ਜਿਹੜਾ ਉਹ ਸੰਸਕਾਰ ਕੀਤਾ ਗਿਆ ਸੀ। ਜਦੋਂ ਵਜ਼ੀਰ ਖਾਨ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕਰਵਾਇਆ ਸੀ, ਉਸ ਤੋਂ ਬਾਅਦ ਚੋਂ ਇਹ ਸਥਾਨ ਤੇ ਦੀਵਾਨ ਟੋਡਰਮਲ ਜੀ ਨੇ ਸੋਨੇ ਦੀਆਂ ਮੋਹਰਾਂ ਖੜੀਆਂ ਕਰਕੇ ਵਜ਼ੀਰ ਖਾਨ ਪਾਸੋਂ ਜਿਹੜਾ ਇਹ ਸਥਾਨ ਉਹ ਖਰੀਦਿਆ ਸੀ। ਫਿਰ ਇਹ ਸਥਾਨ ਤੇ ਉਹਨਾਂ ਦਾ ਸੰਸਕਾਰ ਕੀਤਾ ਗਿਆ ਸੀਗਾ, ਛੋਟੇ ਸਾਹਿਬਜ਼ਾਦਿਆਂ ਦਾ ਤੇ ਮਾਤਾ ਗੁਜਰ ਕੌਰ ਜੀ ਦਾ। ਇਹ ਸਾਰਾ ਇਤਿਹਾਸ ਆ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਦਾ। ਚੱਲਦੇ ਹਾਂ ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ, ਫਿਰ ਇੱਥੋਂ ਦਰਸ਼ਨ ਕਰਕੇ ਪ੍ਰਸ਼ਾਦਾ ਛਕ ਕੇ ਫਿਰ ਇੱਥੋਂ ਅੱਗੇ ਦਾ ਆਪਾਂ ਸਫ਼ਰ ਜਿਹੜਾ ਆਪਦਾ ਸ਼ੁਰੂ ਕਰਾਂਗੇ ਚੰਡੀਗੜ੍ਹ ਵੱਲ ਦਾ। ਫਤਿਹਗੜ੍ਹ ਸਾਹਿਬ ਤੋਂ ਆਪਾਂ ਚੱਲ ਪਏ, ਸਮਾਂ ਹੋ ਗਿਆ 11:50 ਤੇ ਆਪਾਂ ਕਰਤੇ ਸਾਈਕਲ ਸਿੱਧੇ ਚੰਡੀਗੜ੍ਹ ਵੱਲ ਨੂੰ। ਇਹ ਸਿੱਧਾ ਰੋਡ ਜਾਂਦਾ ਚੰਡੀਗੜ੍ਹ ਨੂੰ। ਫਤਿਹਗੜ੍ਹ ਸਾਹਿਬ ਤੋਂ ਆਪਾਂ ਬਾਹਰ-ਬਾਹਰ ਨੂੰ ਨਿਕਲ ਰਹੇ ਹਾਂ ਤੇ ਧੁੱਪ ਹੈਗੀ ਆ ਕੈੜੀ, ਪਰ ਜਿਹੜਾ ਸਵੇਰੇ ਮੀਂਹ ਪਿਆ ਉਹਨੇ ਵਧੀਆ ਕਰਤਾ ਕੰਮ। ਹਵਾ ਵੀ ਜਿਹੜੀ ਲੱਗੀ ਜਾਂਦੀ ਆ ਨਾਲ ਨਾਲ ਠੰਡੀ ਠੰਡੀ। ਆਪਾਂ ਰਸਤੇ ਦੇ ਵਿੱਚ ਬੈਠੇ ਆ, ਇੱਥੇ ਰੁਕ ਗਏ ਸੀਗੇ ਤੇ ਜਿਹੜੇ ਆਪਣੇ ਕੋਲ ਮੈਟ ਸੀ ਨਾ, ਮੈਟ ਖੋਲ ਕੇ ਆਪਾਂ ਵਿਛਾ ਕੇ ਬੈਠ ਗਏ, ਕਿਉਂ ਛਾਂ ਸੀ, ਪਾਣੀ ਪੂਣੀ ਪੀਣ ਲੱਗ ਗਏ ਸੀ। ਤੇ ਇਹੋ ਜਿਹੇ ਮੈਟ ਆਪਾਂ ਲੈ ਕੇ ਆਏ ਆ, ਦੋ ਮੈਟ ਨੇ। ਤੇ ਇੱਥੋਂ ਚੰਡੀਗੜ੍ਹ ਰਹਿ ਗਿਆ 30 ਕਿਲੋਮੀਟਰ। ਅਸੀਂ ਵੈਸੇ ਹੀ ਬੈਠ ਗਏ, ਮੈਂ ਕਿਹਾ ਥੋੜਾ ਜਿਹਾ ਦਮ ਲੈਂਦੇ ਆ, ਪਾਣੀ ਪੂਣੀ ਪੀ ਕੇ ਇੱਥੋਂ ਤੁਰਾਂਗੇ। ਹਵਾ ਇੱਥੇ ਵਧੀਆ ਚੱਲਦੀ ਆ ਤੇ ਨਾਲ ਰੋਡ ਚੱਲਦਾ ਆ ਸਰਹੰਦ ਤੋਂ ਚੰਡੀਗੜ੍ਹ ਵਾਲਾ। ਤੇ ਤਕਰੀਬਨ ਸਮਾਂ 1 ਵਜੇ ਦਾ ਹੋ ਗਿਆ। ਹੌਲੀ ਹੌਲੀ ਜਾਵਾਂਗੇ, ਆਪਾਂ ਨੂੰ ਕਾਹਲੀ ਨਹੀਂ ਕੋਈ, ਆਰਾਮ ਨਾਲ ਆਪਾਂ ਜਾ ਕੇ ਰੈਸਟ ਕਰਨੀ ਆ ਉੱਥੇ ਰੂਮ 'ਚ। ਹੌਲੀ ਹੌਲੀ ਸਫ਼ਰ ਕਰਦੇ, ਸਫ਼ਰ ਦਾ ਇੰਜੋਏ ਕਰਦੇ ਆਪਾਂ ਪਹੁੰਚਾਂਗੇ। ਤੇ ਬਾਕੀ ਇੱਧਰ ਬੈਠਾ ਮਨਪ੍ਰੀਤ, ਹੋਰ ਵੀ ਸੈੱਟ ਆ ਕੰਮ? ਓਕੇ। ਤੇ ਇੱਥੇ 10-15 ਮਿੰਟ ਬੈਠ ਕੇ ਦਮ ਲੈ ਕੇ ਫੇਰ ਆਪਾਂ ਇੱਥੋਂ ਚੱਲਦੇ ਆਂ। ਇੱਧਰ ਆਪਣੇ ਖੜੇ ਨੇ ਸਾਈਕਲ।
ਆਹ ਮੈਟ ਆਪਾਂ ਲੈ ਕੇ ਆਏ ਆ ਟੈਂਟ ਦੇ ਵਿੱਚ ਵਿਛਾਉਣ ਵਾਸਤੇ, ਤੇ ਇਹ ਮੈਟ ਇੱਥੇ ਵਿਛਾ ਕੇ ਬਹਿ ਗਏ ਸੀਗੇ। ਤੇ ਹੁਣ ਆਪਾਂ ਚੱਲਣ ਲੱਗੇ ਆ, ਮੈਟ ਇਕੱਠੇ ਕਰਕੇ ਦੁਬਾਰੇ ਬੰਨ੍ਹਦੇ ਆ ਸਾਈਕਲ ਤੇ, ਸਫ਼ਰ ਆਪਣਾ ਸ਼ੁਰੂ ਕਰਦੇ ਆ। 20 ਮਿੰਟ ਇੱਥੇ ਬੈਠੇ ਰਹੇ, ਹਵਾ ਹੀ ਬਹੁਤ ਸੋਹਣੀ ਚੱਲਦੀ ਸੀ, ਸਾਨੂੰ ਪਤਾ ਨਹੀਂ ਲੱਗਿਆ ਗੱਲਾਂ ਮਾਰਦੇ ਮਾਰਦੇ ਕਦੋਂ ਟਾਈਮ ਲੰਘ ਗਿਆ। ਸਹੀ ਆ, ਓਕੇ ਆ, ਮੰਨ ਲਾ ਚੱਲ। ਤੇ ਚੱਲਦੇ ਆ, ਥੋੜੇ ਥੋੜੇ ਬੱਦਲ ਜੇ ਵੀ ਹੋ ਗਏ, ਧੁੱਪ ਜੀ ਹੁਣ ਚਲੀ ਗਈ। ਐਂ ਬੱਦਲ ਜੇ ਰਹਿਣ ਵਧੀਆ ਨਾ, ਵਧੀਆ ਸਫ਼ਰ ਨਿਬੜਦਾ, ਛੇਤੀ ਸਫ਼ਰ ਹੋ ਜੂ।
ਵਧੀਆ ਛੇਤੀ ਖਤਮ ਹੋ ਜੂ।
ਕਿਉਂ ਧੁੱਪ ਫਿਰ ਮੰਨ ਲਾ ਧੁੱਪ 'ਚ ਬੰਦੇ ਨੂੰ ਪਿਆਸ ਪਿਊਸ ਜ਼ਿਆਦਾ ਲੱਗਦੀ ਆ।
ਬੰਦੇ ਨੂੰ ਮਨ ਜਿਹਾ ਖਰਾਬ ਕਰਦਾ,
ਹਾਂ, ਗਰਮੀਆਂ ਆਉਣ ਲੱਗ ਜਾਂਦੀ ਆ, ਇੱਕ ਪਿਆਸ ਜ਼ਿਆਦਾ ਲੱਗਦੀ ਆ, ਫਿਰ ਪਾਣੀ ਪੀਣਾ ਪੈਂਦਾ ਵਾਰ-ਵਾਰ।
ਅੱਕ ਜੇ ਜਾਂਦਾ ਬੰਦਾ, ਅੱਕ ਜੇ ਜਾਂਦਾ।
ਹੈ ਹਾਂ, ਆਹ ਵਧੀਆ ਯਾਰ, ਜੇ ਐਂ ਰਹੇ ਮੌਸਮ ਘੈਂਟ। ਇੱਕ ਯਾਰ ਉਹ ਨਹੀਂ ਲੈ ਕੇ ਆਏ ਆਪਾਂ, ਕੀ ਹੁੰਦੇ ਨੇ ਏਅਰਪੋਰਟ, ਕੰਨਾਂ 'ਚ ਲਾਉਣ ਨੂੰ, ਨਹੀਂ ਬੰਦਾ ਮਿਊਜ਼ਿਕ ਸੁਣ ਲੈਂਦਾ। ਠੀਕ ਆ, ਬੰਨਿਆ ਗਿਆ। ਕਿਹੜੀ ਹੋ ਗਈ ਆ ਰਹਿਣ ਦੇ ਆ ਭਰਾ ਗਿਆ ਤੇਰਾ ਸਫ਼ਰ ਪਤਾ ਨਹੀਂ।
ਹਾਂਜੀ।
ਹਾਂ ਬਈ, ਚੂਨੀ ਕਲਾਂ ਕ੍ਰਾਸ ਕਰ ਲਿਆ ਆਪਾਂ, ਚੂਨੀ ਕਲਾਂ। ਇਹ ਬੱਦਲ ਜਿਹਾ ਹੋਣ ਲੱਗ ਗਿਆ, ਮੌਸਮ ਹੁਣ ਵਧੀਆ ਹੋ ਗਿਆ। ਤੇ ਪਹਿਲਾਂ ਧੁੱਪ ਸੀ, ਪੂਰਾ ਬੱਦਲ ਹੋ ਗਿਆ, ਐਂ ਲੱਗਦਾ ਵੀ ਚੰਡੀਗੜ੍ਹ ਕੰਨੀ ਮੀਂਹ ਪੈਂਦਾ। ਇੱਧਰ ਦਿਖਾ ਦੇ ਬੱਦਲ। ਹਾਂ, ਬੱਦਲ ਬਹੁਤ ਜ਼ਿਆਦਾ ਹੋ ਗਿਆ। ਨੌਜਵਾਨਾਂ ਨੇ ਕਹਿੰਦੇ ਨਵੀਆਂ ਐਨਕਾਂ ਲਈਆਂ ਨੇ ਰਸਤੇ ਜਾਂਦੇ ਜਾਂਦੇ, ਤੇ ਉਹ ਪਹਿਲੀਆਂ ਐਨਕਾਂ ਵਾਈਟ ਸੀ, ਧੁੱਪ ਪੈਂਦੀ ਸੀ ਉਹਨਾਂ 'ਚ। ਵੈਸੇ ਉਹ ਵਧੀਆ ਨੇ ਸਾਈਕਲਿੰਗ ਤੇ ਹਨਾ, ਧੂੜ ਮਿੱਟੀ ਨਹੀਂ ਪੈਂਦੀ, ਪਰ ਇਹ ਲਈਆਂ ਨੇ ਆਪਾਂ ਕਾਲੀਆਂ ਜੀਆਂ, ਤੇ ਇਹਦੇ 'ਚ ਮੰਨ ਲਾ ਸੂਰਜ ਪੈਂਦਾ ਜੇ ਸਹੀ ਰਹਿੰਦਾ। ਟੂਰ ਦੇ ਪਹਿਲੇ ਦਿਨ ਲਾਤੇ ਇਕੱਠੀ ਰੁਪਈਏ ਆਪਾਂ ਐਨਕਾਂ ਤੇ। ਤੇ ਮੌਸਮ ਬਹੁਤ ਸੋਹਣਾ ਹੋ ਗਿਆ, ਹਵਾ ਚੱਲ ਪਈ ਠੰਡੀ ਠੰਡੀ, ਤੇ ਚੰਡੀਗੜ੍ਹ ਕੰਨੀ ਐਂ ਲੱਗਦਾ ਵੀ ਮੀਂਹ ਪੈਂਦਾ ਹੁੰਦਾ, ਬੱਦਲ ਹੋਏ ਵੇ ਨੇ ਬਹੁਤ, ਤੇ ਵਧੀਆ ਹੋ ਗਿਆ ਮੌਸਮ। ਐਵੇਂ ਦੇ ਮੌਸਮ 'ਚ ਵਧੀਆ ਸਾਈਕਲਿੰਗ ਕਰਕੇ ਮਤਲਬ ਨਜ਼ਾਰਾ ਆਉਂਦਾ ਹਨਾ, ਸਫ਼ਰ ਵੀ ਵਧੀਆ ਨਿਕਲਦਾ। ਬਾਕੀ ਇੱਧਰ ਨਾਲ ਨਾਲ ਖੇਤ ਚੱਲ ਰਹੇ ਨੇ, ਕਣਕਾਂ ਐਨ ਪੂਰੀਆਂ ਪੱਕੀਆਂ ਖੜੀਆਂ ਨੇ। ਤੇ ਵਿਸਾਖੀ ਵੀ ਜਿਹੜੀ ਆ ਗਈ 2 ਕੁ ਦਿਨਾਂ ਨੂੰ ਹਨਾ, ਤੇ ਵਾਢੀਆਂ ਜਿਹੜੀਆਂ ਸ਼ੁਰੂ ਨੇ ਕਣਕ ਦੀਆਂ ਪੰਜਾਬ ਦੇ ਵਿੱਚ। ਸਾਹਮਣੇ ਹੁਣ ਤੁਹਾਨੂੰ ਫਰੇਮ ਦੇ ਵਿੱਚ ਬੱਦਲ ਦਿਖਦੇ ਹੋਣਗੇ, ਨੀਲਾ ਨੀਲਾ ਹੋਇਆ ਹੋਇਆ, ਤੇ ਸਾਰਾ ਚੰਡੀਗੜ੍ਹ ਵਾਲਾ ਪਾਸਾ, ਮੋਹਾਲੀ ਵਾਲਾ ਪੂਰਾ ਬੱਦਲ ਹੋਇਆ ਖੜਾ, ਤੇ ਠੰਡੀ ਠੰਡੀ ਹਵਾ ਵੀ ਆ ਰਹੀ ਆ। ਤੇ ਇਹ ਜਿਹੜਾ ਹੁਣ ਆਪਣਾ 1 ਘੰਟੇ ਦਾ ਸਫ਼ਰ ਨਿਕਲਣਾ ਬਹੁਤ ਵਧੀਆ ਨਿਕਲਣਾ। ਬਾਕੀ ਆਵਾਜਾਈ ਬਹੁਤ ਚੱਲਦੀ ਆ ਸੜਕ ਤੇ। ਇਹ ਰੋਡ ਜਾਂਦਾ ਵੈਸੇ ਚੰਡੀਗੜ੍ਹ ਨੂੰ ਆ, ਇਧਰੋਂ ਸਰਹੰਦ ਵਾਲੇ ਪਾਸੇ, ਪਰ ਹੈਗਾ ਇਹ ਸਿੰਗਲ ਜਿਹੀ ਆ। ਬਹੁਤ ਜ਼ਿਆਦਾ ਟ੍ਰੈਫਿਕ ਰਹਿੰਦੀ ਹੈ ਇਹਦੇ ਤੇ, ਸ਼ਾਮ ਟਾਈਮ ਤਾਂ ਪੁੱਛੋ ਹੀ ਨਾ, ਬਹੁਤ ਜ਼ਿਆਦਾ ਲਾਈਨਾਂ ਹੀ ਲੱਗੀਆਂ ਆਉਂਦੀਆਂ ਹੁੰਦੀਆਂ ਨੇ। ਚੂਨੀ ਕਲਾਂ ਤੋਂ ਬਾਹਰ-ਬਾਹਰ ਆਏ ਆ ਆਪਾਂ, ਇੱਥੇ ਆਇਆ ਬੋਰਡ ਅਕਾਲ ਅਕੈਡਮੀ ਚੂਨੀ ਕਲਾਂ, ਤੇ ਨਾਲ ਇਹ ਬੋਰਡ ਆ AA defence training Chuni Kalan. ਇੱਧਰ ਸਾਹਮਣੇ ਜਿਹੜੀ ਉਹ ਅਕੈਡਮੀ ਹੈ, ਬਹੁਤ ਵੱਡੀ ਅਕੈਡਮੀ ਹੈ ਇਹ ਅਕਾਲ ਅਕੈਡਮੀ। ਤੇ ਚੱਲਦੇ ਹਾਂ ਆਪਾਂ ਅੱਗੇ ਨੂੰ, ਸਫ਼ਰ ਜਿਹੜਾ ਉਹ ਸ਼ੁਰੂ ਕਰਦੇ ਹਾਂ। ਆਪਾਂ ਲੈ ਕੇ ਆਏ ਸੀ ਪਿੰਡੋਂ ਆਉਂਦੇ ਹੋਏ ਬਿਸਕੁਟ, ਕੁਛ ਕੁ ਤਾਂ ਖਾ ਗਏ ਸੀ ਵਿੱਚੋਂ, ਆਹ ਪਏ ਨੇ, ਥੋੜੀ ਜਿਹੀ ਭੁੱਖ ਜੀ ਲੱਗੀ ਆ, ਚੱਕ ਖੋਲ ਬਈ। ਬਾਕੀ ਆਪਾਂ ਜੂਸ ਜਾਸ ਪੀਵਾਂਗੇ ਰਾਹ 'ਚ ਰੋਕ ਕੇ ਹਨਾ। ਤੇ ਆਹ ਨਰਸਰੀ ਇੱਧਰ ਯਾਰ ਕੋਈ, ਆਹ ਨਰਸਰੀ ਆ ਨਾ, ਗੇਟ ਬਹੁਤ ਸੋਹਣਾ ਬਣਾਇਆ ਹੋਇਆ ਇਹਨਾਂ ਨੇ ਬਾਈ ਹੁਣੀਆਂ ਨੇ, ਆਹ ਪੱਥਰਾਂ ਨਾਲ ਬਣਾਇਆ ਹੋਇਆ ਗੇਟ, ਨਰਸਰੀ ਆ ਇਹ। ਆਹ ਥੰਮਲੇ ਕਹਿ ਸਕਦੇ ਆ, ਮੈਂ ਗੇਟ ਕਹੀ ਜਾਂਦਾ, ਬਹੁਤ ਸੋਹਣੇ ਬਣਾਏ ਹੋਏ ਨੇ। ਗੋਪਾਲ ਨਰਸਰੀ ਐਗਰੋ ਫਾਰਮ ਇਹਨਾਂ ਦਾ, ਇਹ ਸਾਰੀ ਨਰਸਰੀ ਹੋਆ ਇਹ। ਆਹ ਦੇ, ਹਾਂ ਬਹੁਤ ਵਧੀਆ ਬਣਾਈ ਹੋਈ ਆ ਬਾਈ ਉਹਨਾਂ ਨੇ ਲੋਕੇਸ਼ਨ। ਖੋਲਿਆ। ਹਵਾ ਬਹੁਤ ਤੇਜ਼ ਤੇਜ਼ ਚੱਲਣ ਲੱਗੀ ਤੇ ਹਲਕੀਆਂ ਹਲਕੀਆਂ ਕਣੀਆਂ ਵੀ ਲੱਗ ਰਹੀਆਂ ਨੇ ਤੇ ਪੂਰੀ ਠੰਡੀ ਹਵਾ ਆ ਰਹੀ ਆ। ਚੰਡੀਗੜ੍ਹ ਵੱਲ ਪੱਕਾ ਮੀਂਹ ਪੈਂਦਾ ਹੋਊ ਤੇ ਚੰਡੀਗੜ੍ਹ ਉਰੋਂ ਰਹਿ ਗਿਆ 10 ਤੋਂ 11 ਕਿਲੋਮੀਟਰ। ਇਹ ਰੋਡ ਤੇ ਘਲਾੜੀਆਂ ਬਹੁਤ ਦੇਖਣ ਨੂੰ ਮਿਲਦੀਆਂ ਨੇ, ਜਿਵੇਂ ਆਹ ਘਲਾੜੀ ਆ ਨਾ, ਤੇ ਸਾਰੇ ਰੋਡ ਤੇ ਆਪਾਂ ਨੂੰ ਘਲਾੜੀਆਂ ਦੇਖਣ ਨੂੰ ਮਿਲਦੀਆਂ ਨੇ। ਇਹ ਜਿਹੜਾ ਸਰਹੰਦ ਤੋਂ ਰੋਡ ਆਉਂਦਾ ਚੰਡੀਗੜ੍ਹ ਵੱਲ ਨੂੰ, ਚੂਨੀ ਤੋਂ ਅੱਗੇ ਆ ਕੇ ਘਲਾੜੀਆਂ ਸ਼ੁਰੂ ਹੋ ਜਾਂਦੀਆਂ। ਤੇ ਹਵਾ ਬਹੁਤ ਆ ਗਈ, ਹਨੇਰੀ ਆ ਗਈ। ਜੇ ਜ਼ਿਆਦਾ ਹਨੇਰੀ ਹੋਈ ਫਿਰ ਰੁਕਣਾ ਪਊ, ਕਿਉਂਕਿ ਮੂਹਰੋਂ ਹਵਾ ਫਿਰ ਜ਼ੋਰ ਲਵਾਉਂਦੀ ਆ ਪੂਰਾ ਸਾਈਕਲ ਦਾ। ਆਪਾਂ ਪਹੁੰਚ ਗਏ CGC college ਦੇ ਕੋਲੇ। ਆ ਇੱਧਰ ਬਿਲਡਿੰਗ ਆ ਸਾਰੀ CGC ਦੀ, ਤੇ ਇੱਥੋਂ ਹੁਣ ਪੂਰੀ ਟ੍ਰੈਫਿਕ ਜਿਹੜੀ ਉਹ ਸ਼ੁਰੂ ਹੋ ਗਈ। ਤੇ ਇੱਥੇ ਵੀਡੀਓ ਥੋੜੀ ਬਣਦੀ ਆ ਫਿਰ ਟ੍ਰੈਫਿਕ ਦੇ ਵਿੱਚ, ਕਿਉਂ ਮਗਰੋਂ ਗੱਡੀਆਂ ਬਹੁਤ ਤੇਜ਼ ਆਉਂਦੀਆਂ ਹੁੰਦੀਆਂ ਨੇ, ਉਸ ਕਰਕੇ ਟਰੱਕ ਗੱਡੀਆਂ ਹਨਾ ਤੇਜ਼ ਆਉਂਦੀਆਂ ਨੇ, ਤਾਂ ਦੇਖ ਕੇ ਆਪਾਂ ਨੂੰ ਫੋਨ ਕੱਢਣਾ ਪੈਂਦਾ। ਬਾਕੀ ਵੱਡੀਆਂ ਵੱਡੀਆਂ ਬਿਲਡਿੰਗਾਂ ਮੋਹਾਲੀ, ਚੰਡੀਗੜ੍ਹ ਹਨਾ, ਬੜੇ ਬੜੇ ਫਲੈਟ ਸ਼ੁਰੂ ਹੋ ਜਾਂਦੇ ਨੇ। ਪਤਾ ਲੱਗ ਜਾਂਦਾ ਭਾਈ ਵੀ ਚੰਡੀਗੜ੍ਹ ਮੋਹਾਲੀ ਦੇ ਆਪਾਂ ਨੇੜੇ ਪਹੁੰਚ ਗਏ। ਵੱਡੀਆਂ ਵੱਡੇ ਫਲੈਟ, ਉੱਚੀਆਂ ਉੱਚੀਆਂ ਬਿਲਡਿੰਗਾਂ। ਤੇ ਨੋਨਾ ਦੇਖ ਰਿਹਾ ਕੁਝ ਖਾਣ ਪੀਣ ਨੂੰ, ਭੁੱਖ ਬਹੁਤ ਜ਼ਿਆਦਾ ਲੱਗੀ ਹੋਈ ਆ। ਹਾਂਜੀ
ਉਹ ਹੈਗਾ ਆ ਹੈਗਾ, ਦੇਖ ਲਾ।
ਦੇਖ ਲਾ, ਚੱਲ ਚੈੱਕ ਕਰ ਲੈਣੇ ਆਪਾਂ, ਢਾਬਾ ਚੈੱਕ ਕਰਦੇ ਆ ਪਹਿਲਾਂ। ਹਲਕੀਆਂ ਹਲਕੀਆਂ ਕਣੀਆਂ ਆ ਗਈਆਂ ਤੇ ਢਾਬੇ ਤੇ ਆ ਕੇ ਆਪਾਂ ਖੜੀ ਆ ਤੇ ਸਾਈਕਲ ਦਾ ਸਟੈਂਡ ਲਾਉਣ ਸਾਰ ਮੀਂਹ ਆ ਗਿਆ।
ਆ ਗਿਆ।
ਜੋ ਵੀ ਕਰਦਾ ਰੱਬ ਚੰਗੇ ਲਈ ਉਹ ਕਰਦਾ, ਬਹੁਤ ਤੇਜ਼ ਮੀਂਹ ਆ। ਉਧਰ ਆਪਾਂ ਆਪਣੇ ਸਾਈਕਲ ਜਿਹੜੇ ਖੜਾਤੇ ਨਾ ਸ਼ੈੱਡ ਥੱਲੇ, ਤੇ ਉਰੇ ਵਧੀਆ ਸ਼ੈੱਡ ਮਿਲ ਗਿਆ ਆਪਾਂ ਨੂੰ ਖੜਾਉਣ ਨੂੰ ਸਾਈਕਲ। ਤੇ ਇੱਥੇ ਰੋਟੀ ਵਗੈਰਾ ਖਾਂਦੇ ਆ। ਆ ਇੱਧਰ ਢਾਬਾ, ਕਣੀਆਂ ਜਿਹੀਆਂ ਸਟਾਰਟ ਹੋਏ ਰਹੀਆਂ ਸੀ, ਅਸੀਂ ਤਾਂ ਸਲਾਹ ਜੀ ਕਰਕੇ ਫਿਰ ਰੁਕੇ ਗਏ। ਬਹੁਤ ਤੇਜ਼ ਮੀਂਹ ਆ ਗਿਆ ਤੇ ਰੋਟੀ ਪਾਣੀ ਉਰੇ ਖਾਂਦੇ ਆ। ਇੱਥੇ ਢਾਬੇ ਤੇ ਬੈਠੇ ਸੀਗੇ ਤੇ ਆਪਾਂ ਰੋਟੀ ਜਿਹੜੀ ਆਰਡਰ ਕਰੀ ਆ, ਤੇ ਇੱਥੇ ਢਾਬੇ ਤੇ ਆਪਾਂ ਨੂੰ ਮਿਲੀ ਆ ਦਾਲ ਨਾਲ ਗੋਭੀ ਦਹੀਂ। ਇਹ ਖਾਂਦੇ ਆ, ਇੰਜੋਏ ਕਰਦੇ ਆ। ਭੁੱਖ ਬਹੁਤ ਲੱਗੀ ਵੀ ਆ ਹਨਾ, ਸਾਈਕਲ ਚਲਾ ਕੇ ਭੁੱਖ ਜ਼ਿਆਦਾ ਲੱਗਦੀ ਆ। ਤੇ ਫਤਿਹਗੜ੍ਹ ਸਾਹਿਬ ਆਪਾਂ ਲੰਗਰ ਛਕਿਆ ਸੀ, ਉਹ ਤੋਂ ਬਾਅਦ ਹੁਣ ਖਾ ਰਹੇ ਆ।
ਜਿਹੜੇ ਢਾਬੇ ਤੇ ਆਪਾਂ ਰੋਟੀ ਖਾਣ ਲਈ ਰੁਕੇ ਸੀਗੇ ਤੇ ਉੱਥੋਂ ਆਪਾਂ ਹੁਣ ਚੱਲਣ ਲੱਗੇ ਆ। ਇੱਧਰ ਪਿੱਛੇ ਇਹ ਢਾਬਾ ਤੇ ਮੀਂਹ ਜਿਹੜਾ ਹੁਣ ਹਟ ਗਿਆ, ਹਲਕੀ ਹਲਕੀ ਧੁੱਪ ਨਿਕਲ ਆਈ। ਸਮਾਂ ਹੋ ਗਿਆ 4:15 ਵਜੇ ਦਾ। ਬਹੁਤ ਟਾਈਮ ਅਸੀਂ ਬੈਠੇ ਰਹੇ ਇੱਥੇ, ਗੱਲਾਂ ਬਾਤਾਂ ਕਰੀ ਗਏ, ਪਰ ਮੀਂਹ ਵੀ ਕਾਫੀ ਟਾਈਮ ਪਿਆ। ਹੁਣ 10 ਕੁ ਮਿੰਟਾਂ ਦਾ ਮੀਂਹ ਹਟਿਆ ਤੇ ਹੁਣ ਚੱਲਦੇ ਹਾਂ। ਤੇ ਇੱਥੇ ਆਪਾਂ ਰੁਕਾਂਗੇ, ਕਿਹੜੇ ਸੈਕਟਰ 'ਚ ਰੁਕਾਂਗੇ ਬਾਈ? 80 ਸੈਕਟਰ 'ਚ ਰੁਕਾਂਗੇ। ਇਹਦਾ ਮਨਪ੍ਰੀਤ ਦਾ ਰੂਮ ਆ ਉੱਥੇ, ਉੱਥੇ ਰੁਕਾਂਗੇ ਅੱਜ ਦਾ ਦਿਨ, ਫਿਰ ਕੱਲ੍ਹ ਨੂੰ ਆਪਾਂ ਅੱਗੇ ਦਾ ਜਿਹੜਾ ਸਫ਼ਰ ਉਹ ਸ਼ੁਰੂ ਕਰਾਂਗੇ। ਮੀਂਹ ਪੈਣ ਤੋਂ ਬਾਅਦ 'ਚੋਂ ਮੌਸਮ ਇੰਨਾ ਸਾਫ਼ ਹੋ ਗਿਆ, ਦੂਰ ਵਾਲੇ ਪਹਾੜ ਵੀ ਜਿਹੜੇ ਉਹ ਦਿਖਦੇ ਨੇ ਐਨ। ਆਪਾਂ ਜ਼ੂਮ ਕਰਕੇ ਤੁਹਾਨੂੰ ਦਿਖਾ ਦਿੰਦੇ ਆ। ਇੱਥੇ ਜਿਹੜੇ ਆ ਪਹਾੜ ਨੇ ਨਾ, ਬਹੁਤ ਕਲੀਅਰ ਦਿਖ ਰਹੇ ਨੇ। ਮੀਂਹ ਪੈਣ ਕਰਕੇ ਮੌਸਮ ਬਿਲਕੁਲ ਕਲੀਅਰ ਹੋ ਗਿਆ। ਆਪਾਂ ਮੋਹਾਲੀ ਦੇ ਤਕਰੀਬਨ ਨੇੜੇ ਪਹੁੰਚ ਗਏ। ਲਾਂਡਰਾਂ ਚੌਂਕ ਤੋਂ ਆਪਾਂ ਥੋੜਾ ਜਿਹਾ ਅੱਗੇ ਆਏ ਆ। ਇੱਧਰਲੀ ਸਾਈਡ ਲਾਂਡਰਾਂ ਚੌਂਕ ਸੀਗਾ ਹਨਾ, ਤੇ ਆਹ ਇੱਥੇ ਇੱਕ ਨਵਾਂ ਰੋਡ ਬਣ ਰਿਹਾ, ਭਾਰਤਮਾਲਾ ਪ੍ਰੋਜੈਕਟ। ਇਹ ਜਾਣਾ ਮੋਹਾਲੀ ਤੋਂ ਸਰਹੰਦ ਨੂੰ, ਸਰਹੰਦ ਤੋਂ ਹੁੰਦਾ ਹੋਇਆ ਅੱਗੇ ਸਹਿਣੇ ਭਦੌੜ ਨੂੰ। ਇੱਥੇ ਆ ਬੋਰਡ ਵੀ ਲੱਗਿਆ ਹੋਇਆ, Mohali Sirhind highway project, greenfield highway project. Sirhind ਨਿਕਲਣਾ ਜਾ ਕੇ ਫਿਰ ਇਹ ਸਹਿਣੇ ਭਦੌੜ ਜਾਣਾ। ਉਧਰੋਂ ਬਰਨਾਲੇ ਏਰੀਆ ਵਾਲਿਆਂ ਨੂੰ ਨੇੜੇ ਪੈਣ ਲੱਗ ਜੂ ਚੰਡੀਗੜ੍ਹ, ਸਾਡੇ ਏਰੀਆ ਵਾਲਿਆਂ ਨੂੰ ਵੀ। ਇਹ ਭਾਰਤਮਾਲਾ ਪ੍ਰੋਜੈਕਟ ਦੇ ਅੰਡਰ ਆ ਤੇ ਤਕਰੀਬਨ ਕੰਮ ਇਹਦਾ ਨੇੜੇ ਹੀ ਆ, ਹੁਣ ਥੋੜਾ ਜਿਹਾ ਰਹਿ ਗਿਆ ਕੰਮ। ਆਪਾਂ ਪਹੁੰਚ ਗਏ ਸੈਕਟਰ 104 ਮੋਹਾਲੀ ਦੇ ਵਿੱਚ। ਇੱਧਰ ਵੱਡੇ ਵੱਡੇ ਫਲੈਟ ਦੱਸਦੇ ਨੇ ਵੀ ਆਪਾਂ ਮੋਹਾਲੀ ਦੇ ਵਿੱਚ ਐਂਟਰ ਹੋ ਗਏ। ਤੇ ਇੱਥੋਂ ਆਪਾਂ ਜਾਣਾ ਕਿੰਨੇ ਚ ਕਿਹਾ ਸੀ ਉਹਨੇ? 80 ਸੈਕਟਰ 'ਚ ਜਾਣਾ। ਹਲਕੀਆਂ ਹਲਕੀਆਂ ਕਣੀਆਂ ਫੇਰ ਸ਼ੁਰੂ ਹੋ ਗਈਆਂ। ਜਿੱਦਾਂ ਮੌਸਮ ਠੰਡਾ ਹੋਇਆ ਅਸੀਂ ਹੌਲੀ ਹੌਲੀ ਆਏ ਆ। ਮੌਸਮ 'ਚ ਅਸੀਂ ਹੱਸਦੇ ਖੇਡਦੇ ਆਏ ਆ, ਰੁਕਦੇ ਰੁਕਦੇ ਆਏ ਆ। ਜਾਂ ਮੌਸਮ ਠੰਡਾ ਹੁੰਦਾ ਫਿਰ ਐਂ ਹੁੰਦਾ। ਵਧੀਆ ਸਫ਼ਰ ਰਿਹਾ ਆਪਣਾ ਉਰੇ ਤੱਕ। ਖੜ ਜਾਓ ਭਾਈ, ਟੋਏ ਬਹੁਤ ਆ ਗਏ। 104 ਸੈਕਟਰ ਤੋਂ ਥੋੜਾ ਜਿਹਾ ਅੱਗੇ ਆ ਕੇ ਆਪਾਂ ਰੁਕੇ ਆ ਹਨਾ। ਮੀਂਹ ਆ ਗਿਆ ਸੀ ਤਾਂ ਕਰਕੇ ਸਾਈਕਲ ਆਪਾਂ ਉਧਰ ਸਾਹਮਣੇ ਲਾਤੇ ਤੇ ਇੱਥੇ ਆ ਖਾਣ ਨੂੰ ਸਮਾਨ ਲਿਆ ਸੁਪਰ ਮਾਰਕੀਟ ਤੋਂ, ਚਾਕਲੇਟ ਵਗੈਰਾ। ਤੇ ਮੀਂਹ ਕਾਫੀ ਆ ਗਿਆ, 2 ਕਿਲੋਮੀਟਰ ਰੂਮ ਰਹਿ ਗਿਆ। ਤੇ ਇੱਧਰ ਆਪਣੇ ਖੜੇ ਨੇ ਸਾਈਕਲ। ਮੀਂਹ ਬਹੁਤ ਤੇਜ਼ ਆ ਗਿਆ ਤਾਂ ਕਰਕੇ ਅਸੀਂ ਰੁਕ ਗਏ। ਇੱਥੇ ਥਾਂ ਮਿਲ ਗਈ ਸੀ ਸਾਈਕਲ ਲਾਉਣ ਨੂੰ, ਆਹ ਖੜਾ ਲਿਆ ਸਾਈਕਲ। ਜਦੋਂ ਹੀ ਮੀਂਹ ਹਟੂ ਫਿਰ ਇੱਥੋਂ ਆਪਾਂ ਚੱਲਦੇ ਹਾਂ। ਤੇ ਇੱਥੇ ਕਾਫੀ ਖੁੱਲੀ ਥਾਂ ਹੈਗੀ। ਤੇ ਮੀਂਹ ਮੈਨੂੰ ਲੱਗਦਾ ਹਟਦਾ ਨਹੀਂ ਹਲੇ, ਅੱਧਾ ਘੰਟਾ ਲਾਊ ਜ਼ੋਰ ਹੋਰ। ਹਾਂ, ਬੱਦਲ ਪੂਰਾ ਹੋ ਗਿਆ, ਬੱਦਲ ਪੂਰਾ ਹੋ ਗਿਆ।
ਯਾਰ ਹਨਾ, ਹਨੇਰਾ ਹੀ ਹੋ ਜਾਣਾ ਆਪਾਂ ਨੂੰ।
5 ਵਜੇ ਦਾ ਜਿਹੜਾ ਉਹ ਸਮਾਂ ਹੋ ਗਿਆ। ਰਾਹ 'ਚ ਮੀਂਹ ਨੇ ਵੀ ਕਾਫੀ ਟਾਈਮ ਖਰਾਬ ਕੀਤਾ, ਬਾਕੀ ਅਸੀਂ ਰੁਕਦੇ ਆਏ ਹਾਂ। ਮੌਸਮ ਵਧੀਆ ਹੋ ਗਿਆ ਸੀ ਸ਼ਾਮ ਜੇ ਨੂੰ ਆ ਕੇ। ਪੂਰਾ ਅੱਧਾ ਘੰਟਾ ਖੜਨ ਤੋਂ ਬਾਅਦ ਚੋਂ ਹੁਣ ਆਪਾਂ ਚੱਲੇ ਹਾਂ ਅੱਗੇ ਨੂੰ। ਹੁਣ ਮੀਂਹ ਹਟਿਆ, ਅੱਧਾ ਘੰਟਾ ਖੜਨਾ ਪੈ ਗਿਆ ਇੱਥੇ। ਤੇ ਹੁਣ ਚੱਲਦੇ ਹਾਂ, ਹੁਣ ਸਿੱਧਾ ਰੂਮ 'ਚ ਖੜਾਂਗੇ ਜਾ ਕੇ। ਬਸ ਮੀਂਹ ਨਾ ਆਵੇ, ਬੱਦਲ ਹੁਣ ਵੀ ਪੂਰਾ ਹੋਇਆ ਪਿਆ। ਪੂਰਾ ਅੱਧਾ ਘੰਟਾ ਖੜਨ ਤੋਂ ਬਾਅਦ ਚੋਂ ਉਹ ਪਲਾਜ਼ੇ ਦੇ ਵਿੱਚ ਨਾ ਹੁਣ ਮੀਂਹ ਹਟਿਆ, ਅੱਧਾ ਘੰਟਾ ਖੜੇ ਰਹੇ। ਤੇ ਅੱਜ ਮੀਂਹ ਨੇ ਵੀ ਥੋੜਾ ਜਿਹਾ ਖੱਜਲ ਖਵਾਰ ਕਰਿਆ, ਪਰ ਮੌਸਮ ਚਲੋ ਵਧੀਆ ਹੋ ਗਿਆ। ਗਰਮੀ ਜੀ ਹੈਗੀ ਸੀ 3-4 ਦਿਨਾਂ ਦੀ, ਤੇ ਉਹਦੇ ਕਰਕੇ ਠੰਡਾ ਜਿਹਾ ਮੌਸਮ ਹੋ ਗਿਆ, ਸਾਈਕਲ ਚਲਾਉਣ 'ਚ ਵਧੀਆ ਰਿਹਾ। ਤੇ ਪਿੱਛੇ ਤੁਸੀਂ ਵਿਊ ਦੇਖੋ, ਬਹੁਤ ਸੋਹਣਾ ਵਿਊ ਬਣਦਾ ਮੀਂਹ ਪੈਣ ਤੋਂ ਬਾਅਦ ਚੋਂ ਹਨਾ। ਤੇ ਟਾਈਮ ਹੋ ਗਿਆ 6 ਵੱਜ ਗਏ।
ਪੂਰੇ ਐਨ ਸਹੀ। ਤੇ ਆਪਾਂ ਤੁਰੇ ਸੀਗੇ ਸਵੇਰੇ 6:30, 6:30, 6:45 ਤੁਰੇ ਸੀਗੇ ਤੇ ਅਸੀਂ ਹੌਲੀ ਹੌਲੀ ਆਏ ਆਰਾਮ ਨਾਲ, ਕੋਈ ਕਾਹਲੀ ਨਹੀਂ ਕਰੀ। ਰਸਤੇ ਦੇ ਵਿੱਚ ਫਤਿਹਗੜ੍ਹ ਸਾਹਿਬ ਵੀ ਖੜੇ, ਤਕਰੀਬਨ ਘੰਟਾ ਤਾਂ ਆਪਾਂ ਫਤਿਹਗੜ੍ਹ ਸਾਹਿਬ ਲਾਤਾ ਹੋਊਗਾ ਨਾ, ਇੱਕ ਘੰਟਾ ਫਤਿਹਗੜ੍ਹ ਸਾਹਿਬ ਖੜੇ ਰਹੇ। ਬਾਕੀ ਚੂਨੀ ਖੜੇ ਰਹੇ, ਚੂਨੀ ਤੋਂ ਪਹਿਲਾਂ ਰੁਕੇ ਸੀਗੇ। ਹਾਂ ਹਾਂ ਹਾਂ, ਚੂਨੀ ਦੇ ਨੇੜੇ ਤੇੜੇ।
ਪੰਜਾਬ ਤੋਂ ਪਹਿਲਾਂ।
ਬਾਕੀ ਇੱਕ ਘੰਟਾ ਟਾਇਰਾਂ ਨੇ ਖਰਾਬ ਕਰਤਾ। ਤੇ ਪਹੁੰਚਦੇ ਆ ਰੂਮ ਦੇ ਵਿੱਚ।
ਕਹਿਣ ਦਾ ਮਤਲਬ ਆਪਣਾ ਆਈਡੀਆ ਹੈਗਾ ਵੀ 11 ਵਜੇ ਪਹੁੰਚਣ ਦਾ, ਵੀ 11 ਵਜੇ ਆਰਾਮ ਨਾਲ ਪਹੁੰਚਾਂਗੇ ਐਨ ਰੁਕ ਰੁਕ ਕੇ, ਪਰ
ਹਾਂ ਹਾਂ, ਉਹ ਆਈਡੀਆ ਤਾਂ ਆਪਾਂ ਇਹ ਲਾਇਆ ਸੀ ਵੀ ਆਪਾਂ ਥੋੜਾ ਜਿਹਾ ਰੈਸਟ ਕਰਕੇ ਚੱਲਾਂਗੇ, ਵਿੱਚ ਮੀਂਹ ਨੇ ਖਰਾਬ ਕਰਤਾ ਜਿਵੇਂ ਟਾਈਮ ਆ ਨਾ।
ਹਾਂ, ਬਾਕੀ ਘੰਟਾ ਡੇਢ ਘੰਟਾ ਆਪਣਾ ਸਵੇਰੇ ਖਰਾਬ ਹੋ ਗਿਆ ਗੋਬਿੰਦਗੜ੍ਹ।
ਹਾਂ, ਪਰ ਠੀਕ ਰਿਹਾ ਯਾਰ ਕੁੱਲ ਮਿਲਾ ਕੇ।
ਹਾਂ, ਜਾਣੀ ਕਿ ਉਹ ਨਜ਼ਾਰੇ ਵਾਲਾ ਹੋਇਆ ਆਪਣਾ।
ਹਾਂ, ਹੁਣ ਤੱਕ ਆਪਾਂ 80 ਕਿਲੋਮੀਟਰ ਸਫ਼ਰ ਕਰ ਲਿਆ ਹੋਊ ਸਾਈਕਲ ਤੇ, ਤੇ ਹੌਲੀ ਹੌਲੀ ਅਸੀਂ ਖੜਦੇ ਖੜਦੇ ਆਏ ਆ, ਕੋਈ ਕਾਹਲੀ ਨਹੀਂ ਕਰੀ। ਤੇ ਹੁਣ ਰੈਸਟ ਕਰਾਂਗੇ ਜਾ ਕੇ ਤੇ ਰੂਮ ਦੇ ਵਿੱਚ। ਲਓ ਜੀ, ਆਪਾਂ ਪਹੁੰਚ ਗਏ ਸੈਕਟਰ 80 ਦੇ ਵਿੱਚ ਤੇ ਇੱਥੇ ਸਾਡੇ ਆ ਨੌਜਵਾਨ ਦਾ ਕਮਰਾ ਭਾਈ, ਇਹ ਉਰੇ ਰਹਿੰਦਾ ਤੇ ਇਹਦੇ ਕਮਰੇ 'ਚ ਆਪਾਂ ਰੁਕਾਂਗੇ। ਕਣੀਆਂ ਨੇ ਫੇਰ ਅੱਜ ਹੁਣ ਪਿੱਛਾ ਨਹੀਂ ਛੱਡਿਆ, ਮਗਰੇ ਪੈ ਗਈਆਂ ਅੱਜ ਹੁਣ ਵੀ ਹਲਕੀਆਂ ਹਲਕੀਆਂ ਆ ਰਹੀਆਂ ਨੇ। ਇਹ ਸਾਰਾ ਸੈਕਟਰ 80 ਹੈ। ਬਸ ਸਵੇਰੇ ਮੌਸਮ ਸਾਫ਼ ਹੋਵੇ, ਜਦ ਆਪਾਂ ਹਿਮਾਚਲ ਕੰਨੀ ਨੂੰ ਸਫ਼ਰ ਸ਼ੁਰੂ ਕਰਨਾ ਉਦੋਂ ਮੀਂਹ ਨਾ ਹੋਵੇ, ਫਿਰ ਮੀਂਹ 'ਚ ਥੋੜ੍ਹੀ ਜਿਹੀ ਖੱਜਲ ਖੁਆਰੀ ਹੋ ਜਾਂਦੀ ਆ। ਸੁੱਕਾ ਜਾਂ ਸਾਫ਼ ਜਿਹਾ ਮੌਸਮ ਹੋਵੇ ਹੈ। ਹਾਂ, ਜੇ ਮੌਸਮ ਨਾ ਸਾਫ਼ ਹੋਇਆ, ਪਰ ਮੈਂ ਤਾਂ ਕਹਿੰਦਾ ਮੌਸਮ ਸਾਫ਼ ਹੋਵੇ, ਕੱਲ੍ਹ ਨੂੰ ਆਪਾਂ ਚੱਲੀਏ ਅੱਗੇ ਨੂੰ। ਹਾਂ ਹਾਂ, ਇਹਦੇ ਨਾਲ ਬਿੱਟ ਵੀ ਨਹੀਂ ਸੀ। ਹਾਂਜੀ, ਆਪਾਂ ਪਹੁੰਚ ਗਏ ਰੂਮ ਦੇ ਵਿੱਚ ਤੇ ਜਿਹੜੇ ਟਿਕਾਣੇ ਤੇ ਆਪਾਂ ਪਹੁੰਚਣਾ ਸੀਗਾ, ਤੇ ਨਹਾ ਧੋ ਕੇ ਆਪਾਂ ਤਿਆਰ ਹੋ ਗਏ ਹਨਾ, ਕੱਪੜੇ ਚੇਂਜ ਕਰ ਲਏ। ਤੇ ਬਾਕੀ ਇੱਥੋਂ ਆਪਾਂ ਕੱਲ੍ਹ ਨੂੰ ਆਪਣਾ ਜਿਹੜਾ ਸਫ਼ਰ ਉਹ ਸ਼ੁਰੂ ਕਰਾਂਗੇ ਹਿਮਾਚਲ ਵੱਲ ਦਾ। ਤੇ ਅੱਜ ਦਾ ਸਫ਼ਰ ਆਪਣਾ ਬਹੁਤ ਵਧੀਆ ਰਿਹਾ, ਬਾਕੀ ਵੀਡੀਓ ਦੇ ਵਿੱਚ ਸਾਰੀ ਦੇ ਵਿੱਚ ਤੁਸੀਂ ਦੇਖਿਆ ਹੀ ਆ। ਤੇ ਆਉਣ ਵਾਲੀਆਂ ਜਿਹੜੀਆਂ ਵੀਡੀਓ ਆਉਣਗੀਆਂ ਉਹ ਸਾਰੀਆਂ ਹਿਮਾਚਲ ਦੀਆਂ ਆਉਣਗੀਆਂ, ਸਾਈਕਲ ਸਫ਼ਰ ਦੀਆਂ ਆਉਣਗੀਆਂ। ਸੋ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਮਿੱਤਰਾਂ, ਦੋਸਤਾਂ ਨੂੰ, ਰਿਸ਼ਤੇਦਾਰਾਂ ਨੂੰ ਅੱਗੇ ਜ਼ਰੂਰ ਭੇਜਿਓ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।